ਰੇਡੀਓ ਅੱਜ ਦੀ ਆਵਾਜ਼ ਤੁਸੀਂ ਸੁਣਦੇ ਹੋ ਟੋਰਾਂਟੋ ਟਾਈਮ ਛੇ ਵਜੇ, ਤੇ ਸਾਨੂੰ ਤੁਸੀਂ I P T V, YouTube, Facebook, Instagram 'ਤੇ ਵੀ ਦੇਖ ਸਕਦੇ ਹੋ, ਟਿਕਟੋਕ 'ਤੇ ਵੀ ਦੇਖ ਸਕਦੇ ਹੋ। ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਆਪਣੇ ਪੰਥ ਪੰਜਾਬ ਨਾਲ ਸੰਬੰਧਿਤ ਮੁੱਦਿਆਂ 'ਤੇ ਵੀ ਗੱਲਬਾਤ ਕਰੀਏ, ਇੰਟਰਨੈਸ਼ਨਲ ਮੁੱਦੇ ਜਿਹੜੇ ਤੁਹਾਨੂੰ ਤੇ ਸਾਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦੇ ਨੇ, ਸਰਕਾਰੇ ਖਾਲਸਾ ਪੰਥ ਪੰਜਾਬ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦੇ ਨੇ, ਜੋ ਕੁਝ ਦੱਖਣੀ ਏਸ਼ੀਆ 'ਚ ਹੋ ਰਿਹਾ, ਜੋ ਕੁਝ ਯੂਰਪ 'ਚ, ਨਾਰਥ ਅਮਰੀਕਾ 'ਚ ਹੋ ਰਿਹਾ, ਇੰਟਰਨੈਸ਼ਨਲ ਪੋਲੀਟਿਕਸ ਕਿੱਧਰ ਨੂੰ ਜਾ ਰਹੀ ਆ, ਅੱਜ ਤੋਂ ਅਗਲਾ ਸਾਲ ਕਿਸ ਤਰ੍ਹਾਂ ਹੋਏਗਾ, ਅਗਲਾ ਦਿਨ ਕਿਸ ਤਰ੍ਹਾਂ ਦਾ ਹੋਏਗਾ, ਇਹ ਕਹਿਣਾ ਤਾਂ ਬੜਾ ਮੁਸ਼ਕਿਲ ਹੁੰਦਾ, ਪਰ ਕਿਤੇ ਨਾ ਕਿਤੇ ਪੰਥਕ ਤੌਰ 'ਤੇ ਤੁਹਾਡੇ ਮਨਾਂ ਅੰਦਰ ਪੰਥ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਕੁਝ ਨਾ ਕੁਝ ਜਗ੍ਹਾ ਤਾਂ ਜ਼ਰੂਰ ਹੋਏਗੀ, ਜਾਂ ਫਿਰ ਨਹੀਂ ਹੋਏਗੀ ਤਾਂ ਵੀ ਕੋਈ ਗੱਲ ਨਹੀਂ, ਪਰ ਹਰ ਇੱਕ ਬੰਦੇ ਨੂੰ ਆਪੋ ਆਪਣੇ ਕੰਮਾਂ 'ਚ ਵੀ ਆਪਾਂ ਬੀਜੀ ਹਾਂ, ਆਪੋ ਆਪਣੇ ਘਰਾਂ ਦੇ ਕੰਮਾਂ ਲਈ ਵੀ ਆਪਾਂ ਬੀਜੀ ਹਾਂ, ਕਾਰੋਬਾਰ ਵਿੱਚ ਵੀ ਆਪਾਂ, ਪਰਿਵਾਰਾਂ ਦੇ ਕੰਮਾਂ ਵਿੱਚ ਵੀ ਬੀਜੀ ਹੁੰਦੇ, ਪਰ ਕਿਤੇ ਨਾ ਕਿਤੇ ਜਾ ਕੇ ਸਾਨੂੰ ਪੰਥ ਪੰਜਾਬ ਦੇ ਮੁੱਦਿਆਂ ਦੀ ਗੱਲਬਾਤ ਵੀ ਕਰਨੀ ਚਾਹੀਦੀ ਹੈ, ਸੁਣਨੀ ਅਤੇ ਵਿਚਾਰਨੀ ਚਾਹੀਦੀ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਇਹਨਾਂ ਗੱਲਾਂ 'ਤੇ ਵੀ ਗੌਰ ਕਰਦੇ ਰਹੀਏ। ਸਾਡੇ ਨਾਲ ਆਪਾਂ ਗੱਲਬਾਤ ਸਰਦਾਰ ਭੁਪਿੰਦਰ ਸਿੰਘ ਨਾਲ ਕਰਦੇ ਹਾਂ। ਸਰਦਾਰ ਭੁਪਿੰਦਰ ਸਿੰਘ ਜੀ, ਬੜੇ ਪਿਆਰ ਸਤਿਕਾਰ ਨਾਲ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਕੀ ਹਾਲ? ਠੀਕ ਠਾਕ, ਚੜ੍ਹਦੀ ਕਲਾ ਜੀ?
ਬਿਲਕੁਲ ਚੜ੍ਹਦੀ ਕਲਾ ਭਾਜੀ।
ਗੱਲਾਂ ਬਾਤਾਂ ਆਪਾਂ ਜੇ ਕਰੀਏ, ਪਿਛਲੇ ਦਿਨੀ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ, ਤਾਲਿਬਾਨ ਦੇ ਵਿਦੇਸ਼ ਮੰਤਰੀ ਮੁਤੱਕੀ ਦਾ ਇੰਡੀਆ ਜਾਣਾ, ਇਹ ਗੱਲਾਂ ਬਾਤਾਂ ਵੀ ਚਰਚਾ 'ਚ ਰਹੀਆਂ, ਭਾਰਤ ਅਤੇ ਜਿਹੜੀ ਇੰਡੀਆ ਦੀ ਗੱਲਬਾਤ। ਅਤੇ ਅੱਜ ਆਪਾਂ ਟਰੰਪ ਦੀ ਗੱਲ ਕਰੀਏ ਜਾਂ ਫਿਰ ਆਪਾਂ ਪਾਕਿਸਤਾਨ ਅਤੇ ਅਫਗਾਨਿਸਤਾਨ ਦੀ ਸੀਜ਼ ਫਾਇਰ ਦੀ ਗੱਲ ਕਰੀਏ, ਹੋਰ ਇਹ ਮੁੱਦੇ ਵੀ ਨੇ। ਜਿਸ ਤਰ੍ਹਾਂ ਬੜੀ ਤੇਜ਼ੀ ਨਾਲ ਬਦਲਦੇ ਹੋਏ ਹਾਲਾਤ ਨੇ, ਟਰੰਪ ਨੇ ਕਿਹਾ ਕਿ ਇੰਡੀਆ ਅਤੇ ਰਸ਼ੀਆ ਨੇ ਜਿਹੜਾ ਤੇਲ ਖਰੀਦਣਾ ਉਹ ਬੰਦ ਕਰ ਦਿੱਤਾ, ਪਰ ਇੰਡੀਆ ਦੇ ਜਿਹੜੇ ਵਿਦੇਸ਼ ਮੰਤਰਾਲਾ ਮੁੱਕਰ ਗਿਆ ਵੀ ਸਾਡੇ ਸਾਨੂੰ ਤਾਂ ਕਹਿੰਦੇ ਪਤਾ ਨਹੀਂ ਗੱਲਬਾਤ ਹੋਈ, ਫਿਰ ਮੁੱਕਰ ਵੀ ਰਹੇ ਨੇ, ਕਰ ਵੀ ਰਹੇ ਨੇ। ਉਸ ਤੋਂ ਬਾਅਦ ਫਿਰ ਟਰੰਪ ਨੇ ਕਿਹਾ ਕਿ ਮੇਰੀ ਗੱਲ ਤਾਂ, ਕਿਉਂਕਿ ਟਰੰਪ ਤਾਂ ਫਿਰ ਟਰੰਪ ਹੀ ਹੈ ਨਾ, ਕਹਿੰਦਾ ਮੇਰੀ ਗੱਲ ਤਾਂ ਰਸ਼ੀਆ ਦੇ ਪ੍ਰੈਜ਼ੀਡੈਂਟ ਪੁਟਨ ਨਾਲ ਵੀ ਹੋ ਗਈ ਹੈ ਅਤੇ ਮੇਰੀ ਜਿਹੜੀ ਅਗਲੀ ਮੀਟਿੰਗ ਕਹਿੰਦਾ ਫਿਰ ਹੰਗਰੀ 'ਚ ਹੋਏਗੀ, ਤਾਂ ਫਿਰ ਇਹ ਵੀ ਕਹਿ ਸਕਦੇ ਨੇ ਸਾਡੀ ਤਾਂ ਹੋਈ ਨਹੀਂ, ਇੱਦਾਂ ਦੀ ਗੱਲਬਾਤ ਹੈ ਨਹੀਂ ਮੈਨੂੰ ਲੱਗਦਾ। ਸੋ ਟਰੰਪ ਨੇ ਅਨਾਊਂਸਮੈਂਟ ਕਰ ਦਿੱਤੀ ਹੈ ਕਿ ਰਸ਼ੀਅਨ ਪ੍ਰੈਜ਼ੀਡੈਂਟ ਦੀ ਗੱਲਬਾਤ ਬੜੇ ਚੰਗੇ ਮਾਹੌਲ ਵਿੱਚ ਹੋਈ ਹੈ ਅਤੇ ਪੁਟਨ ਅਤੇ ਟਰੰਪ ਦੀ ਹੰਗਰੀ ਵਿੱਚ ਅਗਲੀ ਮੀਟਿੰਗ ਵੀ ਹੋਏਗੀ, ਸਹਿਮਤ ਹੋ ਚੁੱਕੀ ਹੈ। ਯੂਕਰੇਨ ਦੇ ਬਾਰੇ ਰਸ਼ੀਅਨ ਵਾਰ ਸੰਬੰਧੀ ਗੱਲਬਾਤ ਹੋਈ, ਕੱਲ੍ਹ ਨੂੰ ਉਹ ਮਿਸਟਰ ਆਪਣੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਨੂੰ ਹੋਰ ਅਪਡੇਟ ਕਰਨਗੇ। ਬੜੀ ਤੇਜ਼ੀ ਨਾਲ ਬਦਲ ਰਹੇ ਹਾਲਾਤ, ਬਹੁਤ ਕੁਝ ਹੋ ਰਿਹਾ, ਬਹੁਤ ਕੁਝ ਹੋਣ ਵਾਲਾ। ਟਰੰਪ ਦਾ ਟੈਰਿਫ ਟਰੇਡ ਵਾਰ ਦੁਨੀਆ ਭਰ ਵਿੱਚ ਕੰਮ ਕਰ ਰਿਹਾ, ਦੁਨੀਆ ਭਰ ਵਿੱਚ ਕੰਮ ਕਰ ਰਿਹਾ, ਕੋਈ ਮੰਨੇ ਚਾਹੇ ਨਾ ਮੰਨੇ, ਇਹ ਇੱਕ ਵੱਖਰਾ ਮੁੱਦਾ ਹੈ। ਹਾਂਜੀ ਸਰਦਾਰ ਭੁਪਿੰਦਰ ਸਿੰਘ, ਕਿਸ ਤਰੀਕੇ ਨਾਲ ਸਾਰੇ ਇਸ ਸਿਚੁਏਸ਼ਨ ਨੂੰ ਦੇਖਦੇ ਹੋ ਤੁਸੀਂ? ਸਾਨੂੰ ਵੱਖ-ਵੱਖ ਪਲੇਟਫਾਰਮ 'ਤੇ ਦੇਖ, ਸੁਣ, ਵਿਚਾਰ ਸਕਦੇ ਹੋ। ਹਾਂਜੀ ਸਰਦਾਰ ਭੁਪਿੰਦਰ ਸਿੰਘ।
ਜੀ ਭਾਜੀ, ਅੱਜ ਕੱਲ੍ਹ ਹਾਲਾਤ ਜਿਹੜੇ ਨੇ, ਅੱਜ ਥੋੜਾ ਜਿਹਾ ਬਿਜ਼ੀ ਵੀ ਰਹੇ ਸਾਰਾ ਦਿਨ, ਲੇਕਿਨ ਜਿੰਨਾ ਕੁ ਮੈਂ ਸਵੇਰੇ ਦੇਖਿਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਓ, ਆ ਜਾਓ। ਹਰ ਬੰਦਾ ਬਿਜੀ ਹੈ ਜੀ, ਘਰਾਂ ਦੇ ਕੰਮ ਵੀ ਕਰਨੇ ਪੈਂਦੇ ਨੇ, ਹੋਰ ਵੀ ਬਹੁਤ ਬਹੁਤ ਕੁਝ ਕਰਨਾ ਪੈਂਦਾ, ਪਰ ਆਪਾਂ we stand for Sikh nation.
ਹਾਂਜੀ ਹਾਂਜੀ ਹਾਂਜੀ,
Go ahead.
ਬਿਲਕੁਲ ਬਿਲਕੁਲ, ਗੁਰੂ ਸਾਹਿਬ ਤੁਸੀਂ ਖੜੇ ਭਾਈ ਜੀ, ਬਿਲਕੁਲ। ਤੇ ਜਿਹੜੀ ਗੱਲ ਅਸਲ 'ਚ ਇਹ ਆ ਕਿ ਜਿਹੜੀ ਉਨੱਤੀ ਸਾਲ ਡਿਊਟੀ ਦੇ ਰਹੇ ਆ ਮੋਰਚੇ ਦੇ ਉੱਤੇ, ਔਰ ਜਿਹੜੀ ਬਹੁਤ ਵੱਡੀ ਗੱਲ ਅੱਜ ਜਿਹੜੀ ਤਬਦੀਲੀ ਦੁਨੀਆ ਦੇ ਵਿੱਚ ਜਿਹੜੀ ਮੈਂ ਦੇਖ ਰਿਹਾ, ਬੇਸ਼ੱਕ ਅਫਗਾਨਿਸਤਾਨ ਦਾ ਮੁੱਤਕੀ ਜਿਹੜਾ ਭਾਰਤ ਵਿੱਚ ਆ ਤੇ ਭਾਰਤ ਜਿਹੜਾ ਆ ਉਹ ਉਸ ਤਰ੍ਹਾਂ ਦੇ ਨਾਲ ਟੌਂਟ ਕਰ ਰਿਹਾ ਪਾਕਿਸਤਾਨ ਨੂੰ, ਔਰ ਲੈਂਡ ਲੌਕਡ ਕੰਟਰੀ ਆ ਅਫਗਾਨਿਸਤਾਨ, ਔਰ ਪਾਕਿਸਤਾਨ ਦਾ ਜਿਹੜਾ general Asim Munir, field marshal Asim Munir ਜਿਹੜਾ ਆ, ਉਹ ਪੰਜ ਸਾਲ ਦੀ ਐਕਸਟੈਂਸ਼ਨ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਲੈਣ ਵਾਲਾ ਆ। ਪਾਕਿਸਤਾਨ ਦੇ ਕੋਲ ਜਿਹੜੀ ਫਾਇਰ ਪਾਵਰ ਆ ਅਫਗਾਨਿਸਤਾਨ ਨਾਲੋਂ ਕਿਤੇ ਵੱਧ ਆ। ਉਹ ਇੱਦਾਂ ਨਾ ਸਮਝੇ ਵੀ ਉਹ ਬਹੁਤ ਛੋਟਾ ਆ ਉਸ ਹਿਸਾਬ ਨਾਲ, ਉਹਦੀ ਜਿਹੜੀ ਪੱਕੀ ਫੌਜ ਨਹੀਂ ਹੈਗੀ। ਹਾਂ, ਗੁਰੀਲਾ ਫੌਜ ਉਹਦੇ ਕੋਲ ਹੈਗੀ ਆ ਕਪੈਸਿਟੀ ਜਿਹੜੀ, ਨਾ ਉਹਦੇ ਕੋਲ ਏਅਰ ਪਾਵਰ ਆ, ਨਾ ਜਿਹੜੀ ਉਹਦੀ ਗਰਾਊਂਡ ਪਾਵਰ ਇੱਦਾਂ ਦੀ ਆ ਕਿ ਜਿਹੜੀ ਕਿਸੇ ਨੂੰ ਚੁਣੇ ਹੋਏ ਮੈਦਾਨ ਦੇ ਵਿੱਚ ਆ ਕੇ ਲੜ ਸਕੇ। ਹਾਂ, ਉਹ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਉਹਦੇ ਕੋਲ ਗੁਰੀਲਾ ਕਪੈਸਿਟੀ ਹੀ ਹੈ। ਔਰ ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਜਿਹੜਾ ਆਪਣੇ ਗੁਰੂ ਸਾਹਿਬ ਦੀ ਜਿਹੜੀ ਆਪਣੀ ਜਿਹੜੀ ਅਫਗਾਨਿਸਤਾਨ ਦੀ ਜਿਹੜੀ ਸਿਚੁਏਸ਼ਨ ਆ, ਉਹ ਇਹਨੂੰ ਤੁਸੀਂ ਇਸ ਸੰਦਰਭ 'ਚ ਵੀ ਦੇਖੋ, ਜਿੱਦਾਂ ਪਹਿਲਾਂ ਅਭਿਨੰਦਨ ਦਾ ਆਪਰੇਸ਼ਨ ਕਰਕੇ ਉਹਨਾਂ ਨੇ ਪੰਜ ਸਾਲ ਦੀ, ਮਾਈਕ ਪੋਂਪੀਓ ਦੀ ਕਿਤਾਬ ਨਾਟ ਐਨ ਇੰਚ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਮੋਦੀ ਨੂੰ ਪੰਜ ਸਾਲ ਦੀ ਐਕਸਟੈਂਸ਼ਨ ਤੇ ਬਾਜਵੇ ਨੂੰ ਤਿੰਨ ਸਾਲ ਦੀ ਐਕਸਟੈਂਸ਼ਨ। ਸੋ ਇਸ ਸੰਦਰਭ ਨੂੰ ਯਾਦ ਰੱਖਿਆ ਜਾਵੇ। ਇਹ ਲੜਾਈ ਤੋਂ ਬਾਅਦ ਸ਼ਾਇਦ ਆਸਿਮ ਮੁਨੀਰ ਪੰਜ ਸਾਲ ਲਈ ਆ ਜੇ ਜਾਂ ਨਾ ਆਏ, ਇਹ ਇੱਕ ਵੱਖਰੀ ਗੱਲ ਆ, ਪਰ ਅਫਗਾਨਿਸਤਾਨ ਦੇ ਜਿਹੜੀ ਛਿੰਝ ਨੂੰ ਛੇੜ ਲੈਣਾ ਪਾਕਿਸਤਾਨ ਦੇ ਲਈ, ਉਹਨਾਂ ਵੱਲੋਂ ਇਹ ਕਹਿ ਦੇਣਾ ਵੀ ਅਸੀਂ ਡਿਊਰੈਂਡ ਲਾਈਨ ਨੂੰ ਮੰਨਦੇ ਨਹੀਂ, ਇਹ ਅੰਗਰੇਜ਼ ਵੱਲੋਂ ਬਣਾਈ ਲਾਈਨ ਆ, ਤੇ ਉਹ ਸਾਰਾ ਸੂਬਰਾ ਸੂਬਾ ਖੈਬਰ ਪਖਤੂਨਖਵਾ ਜਾਣੀ ਕਿ ਉਹ ਸਾਰਾ ਆਪਣੇ ਇਲਾਕਾ ਗੈਰ ਜਿਹੜਾ ਆਪਣੇ ਥੱਲੇ ਲੈਣਾ ਚਾਹੁੰਦੇ ਆ। ਉਹਦੇ ਕੀ ਆ, ਉਹ ਸੈਕਿੰਡ ਉਹ ਅਫਗਾਨਿਸਤਾਨ ਦੀ ਜੰਗ ਜਿਹੜੀ ਰੂਸ ਦੇ ਨਾਲ ਕੀਤੀ ਸੀ, ਉਹਦੇ ਵਿੱਚ ਵਾਕਿਆ ਹੀ ਇੱਥੇ ਬਹੁਤ ਵੱਡੇ ਪੱਧਰ ਦੇ ਵਿੱਚ ਬੀ ਫਿਫਟੀ ਟੂ ਬੰਬਾਰਾਂ ਨੇ ਅਸਲੇ ਦੇ ਜਿਹੜੇ ਹਰਕੁਲੀਸ ਸੀ ਵਨ ਥਰਟੀ ਲੱਦਿਓ ਉਹ ਇੱਥੇ ਆਏ ਔਰ ਉਹਦੇ ਨਾਲ ਅਫਗਾਨ ਜਿਹਾਦ ਲੜਿਆ ਗਿਆ। ਔਰ ਦੂਸਰੀ ਜਿਹੜੀ ਗੱਲ ਭਾਰਤ ਦੀ ਜਿਹੜੀ ਸ਼ਰਾਰਤਬਾਜ਼ੀ ਉੱਥੇ ਜਿਹੜੀ ਤੁਸੀਂ ਗੱਲ ਕੀਤੀ ਕਿ ਪ੍ਰੈਜ਼ੀਡੈਂਟ ਟਰੰਪ ਨੇ ਦੋ ਗੱਲਾਂ ਕਹੀਆਂ ਭਾਜੀ ਸੁਖਦੇਵ। ਇੱਕ ਉਹਨੇ ਦੱਸਿਆ ਸੀ ਵੀ ਸੱਤ ਤੋਂ ਲੈ ਕੇ ਸੱਤ ਤੋਂ ਵੱਧ ਜਹਾਜ਼ ਡਿੱਗੇ ਆ ਭਾਰਤ ਦੇ, ਉਹਨਾਂ ਦੀਆਂ ਫਰਾਂਸ ਵੱਲੋਂ ਕਨਫਰਮੇਸ਼ਨ ਆ ਗਈ ਸੀ ਰਫੇਲ ਡਿੱਗਣ ਦੀ, ਚਾਰ ਪੰਜ ਜਾਂ ਛੇ ਰਫੇਲ ਦੀ ਜਿੰਨੀ ਵੀ।
ਹਾਂਜੀ ਹਾਂਜੀ
ਭਾਰਤ ਨੇ ਉਹਨਾਂ ਤੇ ਪ੍ਰੈਸ਼ਰ ਪਾਇਆ ਵੀ ਯਾਰ ਗੱਲ ਲੀਕ ਨਾ ਕਰੋ। ਉਸ ਤੋਂ ਬਾਅਦ ਪ੍ਰੈਜ਼ੀਡੈਂਟ ਟਰੰਪ ਨੇ ਇੱਕ ਰਿਟਨ ਪੇਪਰ ਦੇ ਉੱਤੇ ਕਿਹਾ ਵੀ ਸੀ ਆਈ ਏ ਦੀ ਬਰੀਫਿੰਗ ਵਿੱਚ ਮੈਨੂੰ ਸੱਤ ਜਹਾਜ਼ ਤੋਂ ਉਸ ਤੋਂ ਵੱਧ ਵੀ ਹੈਗੇ ਆ, ਸੋ ਆਪਣੇ ਵੱਲੋਂ ਦਸ ਲਾ ਲਓ, ਉਹ ਵੀ ਘਟਾ ਕੇ ਦੱਸੇ ਜਾਂਦੇ ਹੁੰਦੇ ਹਮੇਸ਼ਾ।
ਜਾਣੀ ਕਿ ਇੱਕ ਸਕੁਆਡਰਨ ਪੂਰਾ ਪਾਕਿਸਤਾਨ ਨੇ ਘਰ ਦੇ ਅੰਦਰ ਵੜ ਕੇ ਦਿਨ ਦਿਹਾੜੇ, ਜਿੰਨੀਆਂ ਕੈਟਾਂ ਟਾਊਟ ਮੇਰਾ ਪ੍ਰੋਗਰਾਮ ਸੁਣ ਰਹੀਆਂ ਉਹ ਇਹ ਜ਼ਰੂਰ ਦੇਖਣ ਵੀ ਹਥਿਆਰਾਂ ਨਾਲ ਲੈਸ ਜਹਾਜ਼, ਔਰ ਜਿਹੜਾ ਪਾਇਲਟ ਰੋਜ਼ ਜਿਹਨੂੰ ਇਹ ਟ੍ਰੇਨਿੰਗ ਦਿੱਤੀ ਜਾਂਦੀ ਆ ਵੀ ਤੂੰ ਲੜ ਮਰਨਾ, ਉਹਦੀਆਂ ਚੀਕਾਂ ਜਿਹੜੀਆਂ ਪਾਕਿਸਤਾਨ ਨੇ ਲੀਕ ਕੀਤੀਆਂ ਸੁਣ ਕੇ ਇਦਾਂ ਲੱਗਦਾ ਵੀ ਇਹ ਫੌਜੀ ਨਹੀਂ ਕੋਈ ਮਸਖਰਾ ਆ। ਸੋ ਜਿਹੜਾ ਪਾਇਲਟਾਂ ਦੀਆਂ ਚੀਕਾਂ ਔਰ ਇੱਥੇ ਨਿਹੱਥਿਆਂ ਨੂੰ ਮਾਰ ਕੇ ਆਪਣੀ ਚੜ੍ਹਤ ਬਣਾਉਣ ਦੀ ਕੋਸ਼ਿਸ਼ ਕਰਨੀ, ਘਰ ਮੇ ਸੁੱਖਾ ਦੁਨੀ ਕੇ ਤੂੰ ਤੋਂ ਗਿਆ ਬੇਟਾ, ਕਦੀ ਅਵਤਾਰ ਖੰਡਾ।
ਹੂੰ
ਸੋ ਇਹ ਜਿਹੜਾ ਫਰਕ ਆ, ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੀਗਾ ਕਿ ਪਾਕਿਸਤਾਨ ਦੀ ਇਸ ਜਿਹੜੀ ਪ੍ਰੈਜ਼ੀਡੈਂਟ ਟਰੰਪ ਦੀ ਗੱਲ ਨੂੰ ਤੁਸੀਂ ਇਸ ਸੰਦਰਭ 'ਚ ਦੇਖੋ ਕਿ ਉਹ ਵੀ ਗੱਲ ਸੱਚੀ ਸੀ। ਸੋ ਹੁਣ ਭਾਰਤ ਨੇ ਰੂਸ ਤੋਂ ਤੇਲ ਨਹੀਂ ਲੈਣਾ, ਇਹ ਵੀ ਗੱਲ ਯਾਦ ਰੱਖਿਓ। ਔਰ ਪ੍ਰੈਜ਼ੀਡੈਂਟ ਪਿਊਟਿਨ ਦੇ ਨਾਲ ਜਿਹੜੀ ਅਲਾਸਕਾ 'ਚ ਪੰਦਰਾਂ ਅਗਸਤ ਨੂੰ ਮੀਟਿੰਗ ਹੋਈ ਆ, ਉਹਦਾ ਸੰਦਰਭ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨਾਲ ਆ, ਇਹ ਯਾਦ ਰੱਖਿਓ। ਜਿਹੜੇ ਲੋਕ ਇਹ ਸਮਝਦੇ ਆ ਵੀ ਇਹ ਮੁਲਕ ਆਜ਼ਾਦ ਆ ਪਾਕਿਸਤਾਨ ਇੰਡੀਆ, ਉਹ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਅਲਾਸਕਾ ਦੇ ਵਿੱਚ ਆਪਸ ਵਿੱਚ ਜੋ ਐਗਰੀਮੈਂਟ ਹੋਇਆ ਟਰੰਪ ਸਾਹਿਬ ਦਾ ਤੇ ਪੁਤਿਨ ਜੀ ਦਾ, ਉਹ ਤੁਹਾਨੂੰ ਗਾਂਹ ਪੰਦਰਾਂ ਸਾਲ ਵਧਾ ਲਿਆ ਇਹਨਾਂ ਨੇ ਜਾਂ ਦਸ ਸਾਲ ਵਧਾ ਲਿਆ, ਇੰਗਲੈਂਡ ਨੇ ਫ੍ਰੀ ਟ੍ਰੇਡ ਕਰ ਲਿਆ। ਕੀ ਗੱਲ ਕੀਤੀ ਆ, ਕੀ ਸਮਝੌਤੇ ਹੋਏ ਅੰਦਰ, ਦੋ ਫੇੜੀਆਂ ਇੰਗਲੈਂਡ ਦੀਆਂ ਲਗਾਤਾਰਤਾ ਦੇ ਨਾਲ ਲਾਈਆਂ, ਫਲਸਤੀਨ ਦਾ ਟੂ ਸਟੇਟ ਸੋਲੂਸ਼ਨ ਬਾਰੇ ਬੜੇ ਵੱਡੇ ਆ ਔਰ ਬੜੇ ਹਿਸਟੋਰਿਕ ਟਾਈਮ ਚੋਂ ਤੁਸੀਂ ਲੰਘ ਰਹੇ ਆ।
ਜੀ ਜੀ ਜੀ
ਲੇਕਿਨ ਵਾਪਸ ਆਉਂਦੇ ਹਾਂ ਆਪਣੀ ਗੱਲ ਤੇ ਕਿ ਭਾਰਤ ਜੋ ਮਰਜ਼ੀ ਕਰ ਲੇ, ਭਾਰਤ ਦੀਆਂ ਏਜੰਸੀਆਂ ਜਿਹੜੀਆਂ ਆਹ ਫੋਰਨ ਆਫਿਸ, ਸਾਊਥ ਬਲਾਕ, ਉਹ ਬਬਕੀ ਮਾਰ ਰਿਹਾ ਆ, ਉਹਨਾਂ ਦੇ ਬੱਚੇ ਇੱਥੇ ਪੜ੍ਹ ਰਹੇ ਆ, ਉਹਨਾਂ ਦੀਆਂ ਜਨਾਨੀਆਂ ਇੱਥੇ ਦੀਆਂ ਸਿਟੀਜ਼ਨ ਆ। ਇਹ ਲੋਕਾਂ ਦੇ ਲਈ ਇੱਕ ਖੇਲ ਕੀਤਾ ਜਾ ਰਿਹਾ ਆ, ਦਿਖਾਉਣ ਨੂੰ ਇਹ ਕੁਛ ਆ, ਅੰਦਰੋਂ ਕੁਛ ਹੋਰ ਆ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਜਿਹੜੇ ਜਿਹੜੇ ਆਪਣੇ ਬੜੇ ਇੰਪੋਰਟੈਂਟ ਐਲੀਮੈਂਟਸ ਹੁੰਦੇ ਜਿਨ੍ਹਾਂ ਨੂੰ ਕ੍ਰਿਟੀਕਲ ਐਲੀਮੈਂਟਸ ਜਾਂ ਪਤਾ ਨਹੀਂ ਕਿਹਾ ਜਾਂਦਾ, ਜਿਹੜੇ ਆ ਬੜੇ ਇੰਪੋਰਟੈਂਟ ਜਿਹੜੀਆਂ ਚੀਜ਼ਾਂ ਤੱਤ ਜਿਹੜੇ ਆ ਚਾਹੀਦੇ ਹੁੰਦੇ, ਚੀਨ ਨੇ ਜਿਹੜੇ ਤੇ ਪਾਬੰਦੀ ਲਾਤੀ ਅਮਰੀਕਾ 'ਚ, ਚੀਨ ਨੇ ਹਾਂਜੀ ਉਹਦੇ ਤੇ ਚੀਨ ਨੇ ਭਾਰਤ ਨੂੰ ਇਹ ਕਿਹਾ ਵੀ ਤੈਨੂੰ ਮੈਂ ਸਪਲਾਈ ਤਾਂ ਕਰ ਦਊਂਗਾ ਕ੍ਰਿਟੀਕਲ ਜਿਹੜੇ ਮਿਨਰਲਸ ਆ, ਲੇਕਿਨ ਉਹ ਐਂਡ ਯੂਜ਼ਰ ਐਗਰੀਮੈਂਟ 'ਚ ਤੂੰ ਅਮਰੀਕਾ ਨੂੰ ਸਪਲਾਈ ਨਹੀਂ ਕਰ ਸਕਦਾ।
ਰੇਅਰ ਮਿਨਰਲ, ਹਾਂ, ਗੋ ਅਹੈਡ।
ਬੇਸਿਕਲੀ ਉਹਨੇ ਤੰਜ਼ ਕੀਤਾ ਰੂਸ ਤੇ ਵੀ ਤੂੰ ਅਫਗਾ ਤੂੰ ਭਾਰਤ ਨੂੰ ਤੇਲ ਤਾਂ ਵੇਚਿਆ, ਪਰ ਭਾਰਤ ਨੇ ਉਹ ਤੇਲ ਉਹਨਾਂ ਨੂੰ ਵੇਚਿਆ ਜਿਹੜੇ ਤੇਰੇ, ਜਿੱਦਾਂ ਅੱਜ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਵੀ ਇੱਕ ਪੁਆਇੰਟ ਪੰਜ ਮਿਲੀਅਨ ਰਸ਼ੀਅਨ ਜਿਹੜਾ ਇਸ ਜੰਗ ਵਿੱਚ ਮਾਰਿਆ ਗਿਆ। ਇਹ ਪ੍ਰੈਜ਼ੀਡੈਂਟ ਟਰੰਪ ਦੇ ਵਰਡ ਆ, ਮੇਰੇ ਵਰਡ ਨਹੀਂ ਆ, ਵੀ ਤੂੰ ਐਂਡ ਯੂਜ਼ਰ ਐਗਰੀਮੈਂਟ ਨਹੀਂ ਕੀਤਾ ਭਾਰਤ ਨਾਲ। ਸੋ ਇਹ ਜਿਹੜੀ ਖੇਡ ਖੇਡੀ ਗਈ ਆ ਜਿਹਦੇ ਵਿੱਚ ਕਦੀ ਜੈ ਸ਼ੰਕਰ ਕੁਛ ਕਹਿੰਦਾ, ਪਰ ਜਿਹੜਾ ਹੈਲਸਿੰਕ ਜਿਹੜਾ ਜਰਮਨੀ ਦੇ ਇੱਕ ਸ਼ਹਿਰ ਵਿੱਚ ਜੈ ਸ਼ੰਕਰ ਨੇ ਕਿਹਾ ਸੀ ਆਉਣ ਵਾਲੇ ਦੋ ਸਾਲਾਂ 'ਚ, ਇਹ ਅਸੀਂ ਨਹੀਂ ਕਹਿ ਰਹੇ, ਕੁਝ ਨਹੀਂ ਪਤਾ ਕੀ ਹੋਣਾ। ਮੈਂ ਮੈਂ ਦੇਖਦਾ ਵੀ ਜੇ ਇੱਕ ਫੋਰਨ ਸੈਕਟਰੀ ਇਹ ਗੱਲ ਕਹਿੰਦਾ ਵੀ there is no guarantee of anything, ਔਰ ਗਾਰਸੈਟੀ ਨੇ ਦਿੱਲੀ 'ਚ ਕਿਹਾ ਸੀ ਵੀ ਜਿਹੜਾ ਭਾਰਤ ਪਾਕਿਸਤਾਨ ਦਾ ਨੋ ਵਾਰ ਜਾਂ ਜਿਹੜੀ ਜੰਗ ਦੀ ਸੀਜ਼ ਫਾਇਰ ਜਾਂ ਉਹਨੂੰ ਹੋਲਡ ਕਰਨ ਦੀ ਜਿਹੜੀ ਗੇਮ ਸੀ, ਉਹ ਵੀ ਸਾਰੀ ਦੀ ਸਾਰੀ ਅਮਰੀਕਾ ਨੇ ਕਰਾਈ ਸੀ। ਸੋ ਆਉਣ ਵਾਲੇ ਹਾਲਾਤਾਂ ਦੇ ਵਿੱਚ ਅਫਗਾਨਿਸਤਾਨ ਦੀ ਜੰਗ ਵੱਧਦੀ ਆ ਜਾਂ ਭਾਰਤ ਟੂ ਫਰੰਟ ਵਾਰ ਕਰਦਾ, ਉਧਰਲੇ ਪਾਸਿਓਂ ਅਫਗਾਨਾਂ ਨੂੰ ਚੱਕਦਾ, ਇਧਰੋਂ ਆਪ ਕਰਦਾ, ਟੂ ਫਰੰਟ ਵਾਰ ਦੇ ਵਿੱਚ ਸਿਚੁਏਸ਼ਨ ਜਿਹੜੀ ਆ ਬੰਗਲਾਦੇਸ਼ ਦੇ ਵਿੱਚ ਵੀ ਜਿਹੜੀ ਉੱਨੀ ਸੌ ਇਕਹੱਤਰ 'ਚ ਜਾਂ ਹਿਟਲਰ ਦੀ ਉੱਨੀ ਸੌ ਬਤਾਲੀ ਤਰਤਾਲੀ ਦੇ ਵਿੱਚ, ਇਹ ਬੜੀ ਖਤਰਨਾਕ ਹੁੰਦੀ ਆ। ਇਹਦੇ ਲਈ ਲੜਨ ਲਈ ਬਹੁਤ ਸਪੈਸ਼ਲ ਫੌਜ ਚੱਲ ਸਕਦੀ, ਭਾਰਤ ਤਾਂ ਸ਼ਾਇਦ ਅੱਧਾ ਫਰੰਟ ਵੀ ਨਾਲ ਕਦੀ ਖੁੱਲ੍ਹ ਕੇ ਲੜ ਸਕੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਸਾਊਥ ਏਸ਼ੀਆ ਜਿਹੜਾ ਆ ਉਹ ਸਟੇਬਲਾਈਜ਼ ਨਹੀਂ ਆ, ਉਹ ਬੜਾ ਡੀਸਟੇਬਲਾਈਜ਼ ਆ। ਅੱਜ ਜਿਹੜੀ ਵੁਹਾਨ ਕੋਰੀਡੋਰ ਆ, ਜਿਹੜੀ ਅਫਗਾਨਿਸਤਾਨ ਨੂੰ ਆ ਰਸ ਚਾਈਨਾ ਨਾਲ ਲਿੰਕ ਕਰਦੀ ਆ, ਪਾਕਿਸਤਾਨ ਨੇ ਉਹਨੂੰ ਲੈਣ ਦੀ ਵੀ ਗੱਲ ਅੱਜ ਕੀਤੀ ਆ ਵੀ ਉਹ ਅਸੀਂ ਲੈ ਲਈਏ, ਪਰ ਖੈਰ ਉਹ ਅਸੀਂ ਦੇਖਾਂਗੇ ਅਗਾਂਹ ਆਉਣ ਵਾਲੇ ਦਿਨਾਂ ਵਿੱਚ ਉਹਦੇ ਤੇ ਕੀ ਗੱਲਬਾਤ ਹੁੰਦੀ ਆ।
ਹੂੰ ਜੀ ਜੀ ਜੀ
ਪਰ ਅੱਜ ਦੇ ਹਾਲਾਤ ਜਿਹੜੇ ਉਹ ਇਸ ਤਰ੍ਹਾਂ ਦੇ ਨੇ ਭਾਜੀ।
ਬਿਲਕੁਲ। ਦੇਖੋ, ਹਾਲਾਤ ਬਦਲ ਰਹੇ ਨੇ। ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਗੁੰਡਾਗਰਦੀ ਕਰਦੇ ਹੋਏ ਜਿਹੜਾ ਇੱਕ ਮੈਂਬਰ ਪਾਰਲੀਮੈਂਟ ਹੈ ਆਪਣੇ ਕਾਂਗਰਸ ਦਾ, ਹਾਂਜੀ, ਰਾਜਾ ਵੜਿੰਗ, ਰਾਜਾ ਵੜਿੰਗ ਨੇ ਇਹ ਖਾਲਿਸਤਾਨ ਦੀ ਤੇ ਹਿੰਦੁਸਤਾਨ ਦੀ ਇਲੈਕਸ਼ਨ ਹੋਏਗੀ, ਲੋਕਾਂ ਨੂੰ ਉੱਥੇ ਉਲਝਾਇਆ ਗਿਆ। ਆਫ ਕੋਰਸ ਖਾਲਿਸਤਾਨ ਦੁਨੀਆ ਦੇ ਮੈਪ 'ਤੇ ਸੀ, ਪੰਜਾਬ ਦੁਨੀਆ ਦੇ ਮੈਪ 'ਤੇ ਹੈ। ਪੰਜਾਬ ਨੂੰ ਮਿਟਾਉਣ ਵਾਲੇ ਕਦੀ ਅਫਗਾਨੀ ਆਏ, ਕਦੀ ਮੁਗਲ ਆਏ। ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸ਼ਾਨ, ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਗੁਰੂ ਨਾਨਕ ਪਾਤਸ਼ਾਹ ਤੋਂ ਆਪਾਂ ਗੱਲ ਕਰੀਏ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ, ਇਹ ਗੁਰਬਾਣੀ 'ਚ ਦਰ ਦਰਜ ਹੈ ਭਾਈ। ਸੋ ਆਪਾਂ ਖੁਰਾਸਾਨ ਦੀ ਜਿਹੜੀ ਆਈਸਿਸ ਆ, ਉਹਨੇ ਕੀ ਕੀ ਕੀਤਾ ਤੇ ਅੱਜ ਇਹਨਾਂ ਨੇ ਹੈਂਡ ਸ਼ੇਕ ਕੀਤੇ ਹੋਏ ਨੇ ਤਾਲਿਬਾਨ ਦੇ ਨਾਲ, ਤਾਲਿਬਾਨ ਦੇ ਨਾਲ ਜਿਨ੍ਹਾਂ ਨੂੰ ਬੈਨ ਕੀਤਾ ਹੋਇਆ ਸੀ, ਜਿਨ੍ਹਾਂ ਜਿਨ੍ਹਾਂ ਨੂੰ ਅਜੇ ਵੀ ਸੰਸਾਰ ਭਰ ਦੇ ਲੋਕਾਂ ਨੇ, ਦੁਨੀਆ ਨੇ ਰੈਕਗਨਾਈਜ਼ ਨਹੀਂ ਕੀਤਾ, ਜਿਹੜੀ ਕਿਸੇ ਔਰਤ ਨੂੰ ਆਗਿਆ ਨਹੀਂ ਦਿੰਦੇ ਉਹਨਾਂ ਵਿੱਚ ਆ ਕੇ ਬੈਠੇ, ਉਹਨਾਂ ਨੂੰ ਸਵਾਲ ਕਰੇ, ਪ੍ਰੈਸ ਵਿੱਚ ਨਹੀਂ ਦੇਖ ਸਕਦੇ। ਤੇ ਅਨੀਤਾ ਆਨੰਦ ਜੀ ਉੱਥੇ ਜਾ ਕੇ ਆਏ ਨੇ। ਇੱਕ ਪਾਸੇ ਕਹਿੰਦੇ ਅਸੀਂ ਕੈਨੇਡਾ ਦੇ ਵਿਦੇਸ਼ ਮੰਤਰੀ ਨਾਲ ਗੱਲਬਾਤ ਕਰਦੇ ਹਾਂ, ਸਾਡੀ ਸ਼ੇਅਰ ਸ਼ੇਅਰਡ ਵੈਲਿਊ, ਕਿਹੜੀ ਸ਼ੇਅਰ ਵੈਲਿਊ ਹੋ ਸਕਦੀ ਇੰਡੀਆ ਦੀ, ਇਹ ਗੱਲਾਂ ਬਾਤਾਂ ਵੀ ਪੁੱਛਣ ਵਾਲੀਆਂ ਨੇ। ਦੂਜੀ ਗੱਲ, ਜੇ ਕੋਈ ਸਿੱਖਾਂ ਦੀ ਗੱਲ, ਖਾਲਿਸਤਾਨ ਦੀ ਗੱਲ ਕਰਦਾ, ਉਹਨੂੰ ਤੁਸੀਂ ਅੱਤਵਾਦੀ ਐਲਾਨਣਾ ਚਾਹੁੰਦੇ ਹੋ। ਹਾਂ, ਇੱਕ ਜਗ੍ਹਾ ਮੋਦੀ ਸਾਹਿਬ ਵੀ ਬੋਲ ਰਹੇ ਨੇ, ਦੇਖ ਲਓ ਇਹਨਾਂ ਦੀ ਆਪਣੀਆਂ ਪੁਰਾਣੀਆਂ ਵੀਡੀਓ, ਆਪਣੇ ਭੁਪਿੰਦਰ ਸਿੰਘ ਜੀ ਕਹਿੰਦੇ ਵੀ no no good Taliban, no bad Taliban. ਇਹ ਮੋਦੀ ਦੀ ਸਟੇਟਮੈਂਟ ਆ ਬਈ ਤਾਲਿਬਾਨ ਟੈਰਰਿਸਟ ਨੇ, ਤਾਲਿਬਾਨ ਅੱਤਵਾਦੀ ਨੇ, ਤਾਂ ਇਹ ਚੇਂਜ ਹੋ ਜਾਂਦੇ ਨੇ। ਸੋ ਦੁਨੀਆ ਇਸ ਤਰੀਕੇ ਨਾਲ ਚੇਂਜ ਹੋ ਰਹੀ ਹੈ। ਸਮਝਣ ਦੀ ਕੋਸ਼ਿਸ਼ ਕਰੀਏ, ਵਿਚਾਰਨ ਦੀ ਕੋਸ਼ਿਸ਼ ਕਰੀਏ। ਜੇ ਆਪਾਂ, ਇਹ ਵੱਖਰੀ ਗੱਲ ਹੈ, ਕਿਸੇ ਨੇ ਸਮਝਣਾ ਨਹੀਂ ਸਮਝਣਾ, ਤੁਹਾਡੀ ਮਰਜ਼ੀ ਹੈ।
ਪਰ ਸਾਨੂੰ ਆਜ਼ਾਦੀ ਲਈ ਹੋਕਾ ਦਿੰਦੇ ਰਹਿਣਾ ਚਾਹੀਦਾ। ਕੈਨੇਡਾ ਦੀ ਸੋਵਰਨਟੀ ਦਾ ਮੁੱਦਾ ਆਉਂਦਾ ਤਾਂ ਵੀ ਕਿਤੇ ਨਾ ਕਿਤੇ ਡੀਲ ਕਰਦੇ ਨੇ। ਸੋ ਇਹ ਮੁੱਦੇ ਨੇ। ਓਵਰਆਲ ਜਦੋਂ ਆਪਾਂ ਅੱਜ ਕੱਲ੍ਹ ਦੇ ਇਹਨਾਂ ਬਦਲਦੇ ਹੋਏ, ਤੇਜ਼ੀ ਨਾਲ ਬਦਲਦੇ ਹੋਏ ਹਾਲਾਤਾਂ ਵੱਲ ਤੱਕਦੇ ਹਾਂ, ਕਿਉਂਕਿ ਰੈਫਰੈਂਡਮ ਵੀ ਹੋਣਾ ਆਟਵਾ ਦੇ ਵਿੱਚ, ਹਾਂਜੀ, ਇੱਕ ਡੈਮੋਸਟ੍ਰੇਸ਼ਨ ਵੀ ਮੇਰੇ ਖਿਆਲ 'ਚ ਹੋ ਰਿਹਾ ਅਠਾਰਾਂ ਜਿਹੜਾ ਸੈਚਰਡੇ ਵਾਲੇ ਦਿਨ, ਕਿਉਂਕਿ ਕੈਨੇਡਾ ਦੇ ਵਿਦੇਸ਼ ਮੰਤਰੀ ਨੂੰ ਕੈਨੇਡੀਅਨ ਮੀਡੀਆ ਵਿੱਚ ਸਵਾਲ ਪੁੱਛੇ ਜਾ ਰਹੇ ਨੇ ਬਈ ਤੁਸੀਂ ਕੈਨੇਡਾ ਦੀ ਸੋਵਰਨਟੀ ਬਾਰੇ ਕੀ ਕਰਦੇ ਹੋ। ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਅੱਜ ਬੇਲ ਰਿਫਾਰਮ ਬਾਰੇ ਗੱਲਬਾਤ ਕੀਤੀ ਹੈ ਕਿ ਜਿਹੜੀਆਂ ਸਜ਼ਾਵਾਂ ਹੋਰ ਹੋਣਗੀਆਂ ਥੋੜ੍ਹੇ ਕੀਤੇ, ਜਿਹੜੇ ਜਿਹੜੇ ਰਿਪੀਟ ਅਫੈਂਡਰ ਨੇ ਉਹ ਉਹ ਬਾਹਰ ਨਹੀਂ ਆਉਣਗੇ। ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਵੀ ਖੁੱਲ੍ਹ ਕੇ ਹੋਣੀ ਚਾਹੀਦੀ ਹੈ। ਸੋ ਇਹ ਮੁੱਦੇ ਨੇ ਜਿਹੜੇ ਕੈਨੇਡੀਅਨ ਇਸ਼ੂ ਵੀ ਨੇ। ਆਪਾਂ ਕੈਨੇਡਾ 'ਚ ਰਹਿ ਰਹੇ ਹਾਂ, ਅਸੀਂ ਇੱਕ ਵਧੀਆ ਦੇਸ਼ ਵਿੱਚ ਰਹਿ ਰਹੇ ਹਾਂ, ਅਸੀਂ ਕੈਨੇਡੀਅਨ ਸਿਟੀਜ਼ਨ ਵੀ ਹਾਂ, ਅਸੀਂ ਸਿੱਖ ਵੀ ਹਾਂ, ਅਸੀਂ ਖਾਲਿਸਤਾਨੀ ਵੀ ਹਾਂ, ਜਾਂ ਕੋਈ ਸਿੱਖ ਨਹੀਂ ਵੀ ਜਾਂ ਖਾਲਿਸਤਾਨੀ ਨਹੀਂ ਵੀ ਜਾਂ ਕੋਈ ਹੋਰ ਬੰਦਾ ਵੀ, ਕਿਸੇ ਬੰਦੇ ਨੂੰ, ਕਿਸੇ ਵਿਅਕਤੀ ਨੂੰ, ਕਿਸੇ ਦੂਜੇ ਦੇਸ਼ ਨੂੰ, ਕਿਸੇ ਨੂੰ ਵੀ ਇਸ ਤਰੀਕੇ ਨਾਲ ਆਪਣੇ ਵਿਰੋਧੀ ਨੂੰ ਦੂਜੇ ਦੇਸ਼ ਵਿੱਚ ਜਾ ਕੇ ਮਾਰਨ ਦੀ ਆਗਿਆ ਨਹੀਂ ਹੁੰਦੀ। ਇਹ ਚੀਨ ਤੇ ਰਸ਼ੀਆ ਨੇ ਵੀ ਨਹੀਂ ਕੀਤਾ। ਇਹਨਾਂ ਗੱਲਾਂ 'ਤੇ ਕੁਛ ਹੋਰ ਗੱਲਬਾਤ ਸਰਦਾਰ ਭੁਪਿੰਦਰ ਸਿੰਘ ਜੀ ਐਡ ਕਰਨਾ ਚਾਹੁੰਦੇ, ਕਿਉਂਕਿ ਆਪਾਂ ਲਗਾਤਾਰ ਗੱਲਬਾਤ ਕਰਦੇ ਰਹਿੰਦੇ ਹਾਂ, ਅਸੀਂ ਤਾਂ ਆਪਣਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ,
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਮਿਸਟਰ ਕਾਰਨੀ ਜਿਹੜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਆ, ਉਹਨਾਂ ਨੇ ਜਿਹੜੀ ਗੱਲ ਕੀਤੀ ਆ ਵੀ ਲਾ ਸਟ੍ਰਿਕਟ ਲਾਅ ਦੀ ਜਾਂ ਜਿਹੜੀ ਪੈਨਲਟੀਜ਼ ਦੀ, ਬੇਲ ਦੀ, ਉਹ ਰਾਈਟ ਵਿੰਗ ਵੱਲ ਨੂੰ ਜਿੱਦਾਂ ਥੋੜ੍ਹਾ ਜਿਹਾ ਰਾਈਟ ਵਿੰਗ ਨੂੰ ਵੀ ਖੁਸ਼ ਕਰਨ ਲਈ ਵੀ ਕ੍ਰਾਈਮ ਤੇ ਬੜਾ ਸਟ੍ਰਿਕਟ ਆ ਇਹ, ਵੀ ਬੇਲ ਜਿਹੜੀ ਆ ਉਹ ਹਾਰਡ ਕਰ ਦਿਆਂਗੇ, ਪ੍ਰੋਸੀਕਿਊਟਰ ਨੂੰ ਜਿਹੜਾ ਐਵੀਡੈਂਸ ਆ ਪਹਿਲਾਂ ਰੱਖਣਾ ਪੈਂਦਾ ਸੀਗਾ ਕਿ ਇਹਦੀ ਬੇਲ ਨਹੀਂ ਹੋਣੀ ਚਾਹੀਦੀ, ਹੁਣ ਜਿਹੜਾ ਡਿਫੈਂਡੈਂਟ ਆ ਉਹਦੇ ਤੇ ਹੋਏਗੀ।
ਹੂੰ ਹੂੰ
ਇਸ ਤਰ੍ਹਾਂ ਦੀ ਜਿਹੜੀ ਮਾਈਨਰ ਜਿਹੀਆਂ ਉਹਨਾਂ ਨੇ ਗੱਲਾਂ ਕੀਤੀਆਂ, it's more of ਪੋਸਚਰਿੰਗ ਜਿਹੜੀ ਰਾਈਟ ਆ ਕੈਨੇਡਾ ਦੇ ਵਿੱਚ, ਉਹਨੂੰ ਵੀ ਅਸੀਂ ਲਾ ਅਸੀਂ ਕ੍ਰਾਈਮ ਨੂੰ ਟੋਲਰੇਟ ਨਹੀਂ ਕਰਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਲਿੰਗਸ ਹੋ ਰਹੀਆਂ, ਜਿਸ ਤਰ੍ਹਾਂ ਹਰਜੀਤ ਢੱਡੇ ਦੀ ਕਿਲਿੰਗ ਹੋਈ ਚੌਦਾਂ ਮਈ ਨੂੰ, ਉਹ ਜਿਹੜਾ ਬਿਸ਼ਨੋਈ ਗੈਂਗ ਆ ਉਹਨੂੰ ਚੰਗੇ ਕਤਲਾਂ ਤੋਂ ਬਾਅਦ ਜਿਹੜਾ ਆ ਉਹਦੇ ਤੇ ਟੈਰਰਿਜ਼ਮ ਦਾ ਜਿਹੜਾ ਲੇਬਲ ਲਾਇਆ ਗਿਆ, ਉਹ ਡਿਲੇਡ ਸੀਗਾ, that should have been immediate.
ਹੂੰ
ਜਦੋਂ ਸਰਦਾਰ ਹਰਦੀਪ ਸਿੰਘ ਨਿੱਜਰ ਦੀ ਸਟੇਟਮੈਂਟ ਦਿੱਤੀ ਸੀ, ਕਿਉਂਕਿ ਅਸੀਂ ਤਾਂ ਮੀਡੀਆ 'ਚ ਆ, ਅਸੀਂ ਤੇ ਗਵਰਨਮੈਂਟ the feet to the fire hold ਕਰਨਾ ਆ। ਜਿਹੜੀ ਹੁਣ ਨਿਊਯਾਰਕ ਦੇ ਕੋਰਟ ਦੇ ਵਿੱਚ ਇੰਡਾਈਟਮੈਂਟ ਆ ਰਹੀ ਹੈ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਵੀ ਨਿੱਜਰ ਦਾ ਵੀਡੀਓ ਜਿਹੜਾ ਉਹਦੀ ਅਸੈਸੀਨੇਸ਼ਨ ਦਾ ਐਜ਼ ਏ ਕੰਟਰੈਕਟ ਜਿਹੜਾ ਆ ਉਹ ਕਿੱਥੇ ਘੱਲਿਆ ਗਿਆ ਸੀ, ਨਿਖਿਲ ਗੁਪਤੇ ਨੂੰ ਜਾਂ ਵੈਨਕੂਵਰ ਦੇ ਕੌਂਸਲੇਟ ਨੂੰ? ਇਹ ਸਾਡਾ ਸਵਾਲ ਆ, ਕਿਉਂਕਿ ਨਿਖਿਲ ਗੁਪਤੇ ਵਾਲੀ ਗੱਲ ਨੂੰ ਜਿਹੜਾ ਪ੍ਰੋਸੀਕਿਊਟਰ ਨਿਊਯਾਰਕ ਸਟੇਟ ਦੇ ਜਿਹੜਾ ਜਿੱਥੇ ਚੱਲ ਰਿਹਾ, ਉਹਨੇ ਕਿਹਾ ਕਿ ਉਹ ਜਿਹੜਾ ਵੀਡੀਓ ਆ ਉਹ ਵੀ ਕੋਰਟ 'ਤੇ ਪੇਸ਼ ਕੀਤਾ ਜਾਵੇ, ਫਿਰ ਉੱਥੋਂ ਬਚਣਾ ਬੜਾ ਮੁਸ਼ਕਲ ਹੋ ਜਾਏਗਾ ਇਹਨਾਂ ਲੀਡਰਸ ਲਈ ਵੀ ਜਿਹੜੇ ਰੀਪਰੋਚਮੈਂਟ ਕਰਨਾ ਚਾਹੁੰਦੇ ਆ ਵੀ ਦੁਬਾਰਾ ਅਸੀਂ ਸੰਬੰਧ ਬਣਾਈਏ।
ਹੂੰ ਹੂੰ
ਉਹ ਬੇਸ਼ੱਕ ਬਣਾ ਲੈਣ। ਤੁਸੀਂ ਦੇਖੋ ਇਹ ਚੀਜ਼ਾਂ ਔਨ ਰਿਕਾਰਡ ਰਹਿੰਦੀਆਂ, ਜਿੱਦਾਂ ਕਈ ਆਪਣੇ ਲੋਕ ਬੜੇ ਨੈਗੇਟਿਵ ਹੋ ਜਾਂਦੇ ਆ ਵੀ ਇਹ ਇੱਦਾਂ ਕਿੱਦਾਂ ਹੋ ਗਿਆ। ਨੋ ਨੋ ਨੋ, ਇਹ ਚੀਜ਼ਾਂ ਰੈਫਰੈਂਸ ਲਈ ਐਜ਼ ਏ ਪ੍ਰੈਸੀਡੈਂਟ ਸੈੱਟ ਰਹਿਣਗੇ ਵੀ ਇੱਕ ਮੁਲਕ ਦੇ ਅੰਦਰ ਜਾ ਕੇ ਕਤਲੋ ਗਾਰਤ ਕਰਨ ਦੀ ਕੋਸ਼ਿਸ਼ ਇੱਕ ਐਫਰੈਂਟ ਯੂਜ਼ ਕਰਕੇ, ਜਾਣੀ ਕਿ ਗੁਰੀਲਾ ਵਾਰਫੇਅਰ ਜਿਹੜੀ ਫੰਡਿੰਗ ਕਰਕੇ ਉਹਨਾਂ ਦੀ ਰਾਅ ਏਜੰਸੀ ਨੇ ਜਿਹੜੀ ਅਮਰੀਕਾ ਔਰ ਕੈਨੇਡਾ ਔਰ ਜੇ ਕਿਸੇ ਹੋਰ ਮੁਲਕ ਦੇ ਵਿੱਚ ਬਾਜ਼ਾਰ ਖੰਡੇ ਦੀ ਗੱਲ ਇਵਨ ਪਾਕਿਸਤਾਨ 'ਤੇ ਵੀ ਕੀਤੀ ਆ, ਤੇ ਉਹਦੇ ਕਨਸੀਕੁਐਂਸਸ ਜਿਹੜੇ ਆ ਉਹ ਉਹਨਾਂ ਨੂੰ ਕੀ ਮਿਲਣਗੇ ਜਾਂ ਕੀ ਹੋਣਗੇ, ਭਾਵੇਂ ਉਹ ਕਿਸੇ ਸੰਦਰਭ 'ਚ ਯੂਕਰੇਨ ਦੀ ਜੰਗ ਵਿੱਚ ਕੋਈ ਪੋਜੀਸ਼ਨ, ਇਹ ਮੈਟਰ ਨਹੀਂ ਕਰਦਾ। ਇਹ ਸਾਰੀ ਚੀਜ਼ਾਂ ਤੁਹਾਡੇ ਕੋਲ ਆ ਚੁੱਕੀਆਂ ਨੇ, ਕਿਉਂਕਿ ਜਦੋਂ ਪ੍ਰੈਜ਼ੀਡੈਂਟ ਬੋਲ ਰਿਹਾ, ਹੋ ਸਕਦਾ ਪ੍ਰਾਈਮ ਮਿਨਿਸਟਰ ਜਿਹੜੇ ਬੋਲ ਰਹੇ ਸੀ ਉਹ ਨਾ ਬੋਲਦੇ, ਜੇ ਉਹ ਬੋਲ ਗਏ ਆ ਤੇ ਤੁਸੀਂ ਇਸ ਗੱਲ ਨੂੰ ਸਮਝੋ ਵੀ ਉਹਦਾ ਇਫੈਕਟ ਕੀ ਪਏਗਾ ਸਾਰੀ ਵਰਲਡ ਦੇ ਵਿੱਚ। ਜਿਹੜੀ ਆ ਉਹ ਸਿੱਖਾਂ ਦੀ ਜਿਹੜੀ ਗੱਲ ਆ ਆਜ਼ਾਦੀ ਦੀ, ਜਿਸ ਤਰ੍ਹਾਂ ਉਹਨਾਂ ਨੇ ਪਾਰਲੀਮੈਂਟ 'ਚ ਉਹ ਗੱਲ ਕੀਤੀ ਵੀ ਇੱਥੇ ਇੱਕ ਸਿੱਖ ਦਾ ਕਤਲ ਕੀਤਾ ਗਿਆ ਜਿਹੜਾ ਖਾਲਿਸਤਾਨ ਦਾ ਬੰਦਾ ਸੀਗਾ, ਉਹਨਾਂ ਦੇ ਲਈ ਖਾਲਿਸਤਾਨ ਦਾ ਐਕਟਿਵਿਸਟ ਸੀਗਾ, ਉਹਨਾਂ ਦਾ ਲੀਡਰ ਸੀ ਰੈਫਰੈਂਡਮ ਦਾ ਜਿਹੜਾ ਐਸ ਐਫ ਜੇ ਦਾ ਟਵੰਟੀ ਟਵੰਟੀ ਦਾ, ਤਾਂ ਉਹਦਾ ਮਤਲਬ ਇਹ ਆ ਵੀ ਸਿੱਖਾਂ ਦਾ ਇੱਕ ਮਸਲਾ, ਤੇ ਕੱਲ੍ਹ ਨੂੰ ਇੱਦਾਂ ਹੀ ਖੜਾ ਹੋ ਕੇ ਕੋਈ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਇਹ ਕਹਿ ਸਕਦਾ ਵੀ ਅਸੀਂ ਸਿੱਖਾਂ ਦੀ ਜਿਹੜੀ ਆਜ਼ਾਦੀ ਦੀ ਮੰਗ ਆ ਉਹਦੇ ਨਾਲ ਸਹਿਮਤ ਆ, ਜਿਸ ਤਰ੍ਹਾਂ ਉਹਨਾਂ ਨੇ ਫਲਸਤੀਨ ਦੇ ਬਾਰੇ ਕਿਹਾ। ਪਰ ਜਿਹੜੀ ਅਸਲੀ ਗੱਲ ਜਿਹੜੀ ਸਾਨੂੰ ਸਮਝਣੀ ਇਹ ਚਾਹੀਦੀ ਆ, ਇਹ ਇਸ਼ਾਰਾ ਸੀ, ਬਾਡੀ ਲੈਂਗੁਏਜ ਸੀ ਕੈਨੇਡਾ ਦੀ ਭਾਰਤ ਨੂੰ ਉਹ ਸਾਰੇ ਜੀ ਟਵੰਟੀ ਦੇ ਜਿਹੜਾ ਤੁਸੀਂ ਪਿੱਛੇ ਦੇਖਿਆ ਉਹਦੇ ਵਿੱਚ। ਔਰ ਭਾਰਤ ਜਿਹੜਾ ਆ, ਹੁਣ ਮੈਂ ਤੁਹਾਨੂੰ ਦੱਸਦਾ ਇੱਕ latest news ਆ ਵੀ ਜਿਹੜੇ ਇੰਦਰਜੀਤ ਸਿੰਘ ਗੋਸਲ ਜਿਨ੍ਹਾਂ ਦੀ ਬੇਲ ਵੀ ਹੋਈ ਆ, ਜਿਹੜੇ ਆਪਣੀ ਜਿਹਦੇ ਬਾਰੇ ਜਿਹੜੀ ਗਲੋਬਲ news ਨੇ ਲਿਖਿਆ ਸੀਗਾ ਵੀ ਜਿਹੜਾ ਭਾਰਤ ਦੇ ਨਿਸ਼ਾਨੇ ਤੇ ਸੀ ਉਹਦੇ ਕੋਲੋਂ ਜਿਹੜੇ ਹਥਿਆਰ, ਉਹਦਾ ਮਤਲਬ ਭਾਰਤ ਦੀ ਵਾਇਲੈਂਸ ਕਰਕੇ ਉਹ ਬੰਦਾ ਆਪਣੇ ਆਪ ਨੂੰ ਡਿਫੈਂਡ ਤੇ ਕਰਦਾ ਹੀ ਆ।
ਜੀ ਜੀ ਜੀ।
ਹੁਣ ਇਹ ਪਤਾ ਲੱਗਾ ਵੀ ਪੁਲਿਸ ਨੇ, ਲਾ ਐਨਫੋਰਸਮੈਂਟ ਨੇ ਇਹ ਗੱਲ ਸੁਣਨ 'ਚ ਆਈ ਆ ਵੀ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਉਹਨਾਂ ਦੀ ਜਿਹੜੀ ਅਸੈਸੀਨੇਸ਼ਨ ਲਈ ਜਿਹੜਾ ਪੈਸਾ ਆ, ਜਿਹੜੇ ਕਿਲਰਸ ਆ ਉਹ ਟੋਰਾਂਟੋ 'ਚ ਉਹਨਾਂ ਨੇ ਪੈਸਾ ਚੱਕ ਲਿਆ। ਸੋ ਮੈਂ ਤੁਹਾਡੇ ਪ੍ਰੋਗਰਾਮ 'ਤੇ ਤਾਂ ਗੱਲ ਕਰਨੀ ਚਾਹੁੰਦਾ ਸੀ ਵੀ ਭਾਰਤ ਜਿਹੜਾ ਆ ਇਹਦੇ ਬਾਵਜੂਦ ਕਿ ਸਾਡੇ ਫੋਰਨ ਮਿਨਿਸਟਰ ਅਨੀਤਾ ਆਨੰਦ ਉੱਥੇ ਜਾ ਕੇ ਆਏ ਆ, ਬੜਾ ਰੌਲਾ ਪਾ ਰਿਹਾ, ਬੜਿਆ ਭਾਰਤ ਦਾ ਫੇਕ ਮੀਡੀਆ ਚਲਾ ਰਿਹਾ ਵੀ ਹੁਣ ਤਾਂ ਬੰਦੇ ਵੀ ਕੈਨੇਡਾ, ਜੇ ਬੰਦੇ ਕੈਨੇਡਾ ਨੇ ਘੱਲਣੇ ਹੁੰਦੇ ਤਾਂ ਉੱਨੀ ਸੌ ਚੁਰਾਸੀ ਤੋਂ ਬਾਅਦ ਕਈ ਘੱਲ ਦੇਣੇ ਸੀ।
ਹੂੰ।
ਸੋ ਇਹਦਾ ਮਤਲਬ ਇਹ ਨਹੀਂਗਾ ਵੀ ਕੈਨੇਡਾ ਜਿਹੜਾ ਆ ਉਹ ਜਦੋਂ ਕੈਨੇਡਾ ਕਹਿੰਦਾ ਵੀ ਉਹ ਸਬੂਤ ਜਿਹੜਾ ਸਾਡੇ ਕੋਰਟਾਂ ਦੀ ਸਕਰੂਟਨੀ ਨੂੰ ਝੱਲ ਸਕੇ, ਇਹ ਨਹੀਂ ਵੀ ਕੋਈ ਬੰਦਾ ਬੈਠਾ ਜਰਮਨੀ ਦੇ ਵਿੱਚ ਪੀਜ਼ਾ ਵੇਚ ਰਿਹਾ ਤੇ ਤੁਸੀਂ ਉਹਨੂੰ ਲੁਧਿਆਣੇ ਸ਼ਿੰਗਾਰ ਬਲਾਸਟ ਨਾਲ ਜੋੜ ਰਹੇ ਹੋ, ਤੇ ਸ਼੍ਰੀਕਾਂਤ ਪੁਰੋਹਿਤ ਸਰਵਿੰਗ ਕਰਨਲ ਜਿਹੜਾ ਸਮਝੌਤਾ ਐਕਸਪ੍ਰੈਸ 'ਤੇ ਬੰਬ ਰੱਖ ਰਿਹਾ ਤੇ ਉਹਨੂੰ ਤੁਸੀਂ I S I ਤੇ ਲਾ ਰਹੇ ਹੋ। ਇਸ ਤਰ੍ਹਾਂ ਦਾ ਐਵੀਡੈਂਸ ਨਹੀਂ ਕੈਨੇਡਾ ਕਦੀ ਵੀ ਮੰਨੇਗਾ। ਹਾਂ, ਜੇ ਕੈਨੇਡਾ ਕੋ ਉਹ ਐਵੀਡੈਂਸ ਦੇਣਗੇ ਤੇ ਕੈਨੇਡਾ ਦੀ ਜਿਹੜੀਆਂ R C M P, O P P, ਹੋਰ ਜਿੰਨੀਆਂ ਲੋਕਲ ਪੁਲਿਸ, ਪੀਲ ਪੁਲਿਸ ਜਿੱਦਾਂ ਸਾਡੀ ਇੱਦਾਂ ਹਰੇਕ ਸੂਬੇ ਦੇ ਵਿੱਚ, ਪ੍ਰੋਵਿੰਸ ਦੇ ਵਿੱਚ ਆਪਣੀ ਆਪਣੀ ਪੁਲਿਸ ਉਹਦੇ ਤੇ ਕੰਮ ਕਰਨਗੇ। ਭਾਰਤ ਦੀ ਜਿੱਦਾਂ ਕਹਿੰਦੇ ਹੁੰਦੇ ਆਪਣੀ ਅੱਖ ਨਾਲ ਦੇਖਣਾ ਕੈਨੇਡਾ ਨੂੰ ਵੀ ਉਹਦੀ ਪੁਲਿਸ ਵੀ ਸਾਡੇ ਵਰਗੀ ਆ। ਉਹ ਨਿਖਿਲ ਗੁਪਤੇ ਵਾਂਗੂ ਇਹ ਵੀ ਕਹਿ ਰਿਹਾ ਉਹਨੂੰ ਵਿਕਾਸ ਯਾਦਵ ਵੀ ਤੈਨੂੰ ਅਸਲਾ ਪਹੁੰਚਾ ਦਿਆਂਗੇ ਉੱਥੇ, ਉਹ ਅਸਲਾ ਅਮਰੀਕਾ 'ਚ ਕਿੱਦਾਂ ਪਹੁੰਚਾਏਗਾ? ਇਹ ਜਿਹੜੀ ਗੱਲਬਾਤ ਆ ਇਹ ਸਾਰੀ ਮੀਡੀਆ ਦੇ ਵਿੱਚ ਕਰਨੀ ਚਾਹੀਦੀ ਆ।
ਜੀ ਜੀ
ਔਰ ਪਰ ਅਫਸੋਸ ਆ ਕਿ ਇਹ ਮੇਨ ਸਟ੍ਰੀਮ ਮੀਡੀਆ 'ਚ ਤਾਂ ਹੋ ਰਹੀ ਆ, ਪਰ ਜਿਹੜਾ ਛੋਟਾ ਐਥਨਿਕ ਮੀਡੀਆ ਉਹਦੇ 'ਚ ਨਹੀਂ ਹੋ ਰਹੀ। ਜੀ ਸੁਖਦੇਵ ਭਾਜੀ।
ਬਿਲਕੁਲ ਉੱਥੇ ਵੀ ਹੋਣੀ ਚਾਹੀਦੀ ਆ। ਮੇਨ ਸਟ੍ਰੀਮ ਮੀਡੀਆ ਵਿੱਚ ਤਾਂ ਸਵਾਲ ਪੁੱਛੇ ਗਏ ਜਿਹੜੇ ਕੈਨੇਡਾ ਦੇ ਵਿਦੇਸ਼ ਮੰਤਰੀ ਸਨ, ਕਿਉਂਕਿ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਜੀ ਗੱਲਬਾਤ ਕੀਤੀ ਆ, ਜੈ ਸ਼ੰਕਰ ਨਾਲ ਕੀਤੀ ਆ, ਇੰਡੀਆ ਦੇ ਆ ਜਿਹੜਾ ਵੱਖ-ਵੱਖ ਮਿਨਿਸਟਰ ਨਾਲ ਗੱਲਬਾਤ ਹੋਈ ਆ, ਟਰਾਂਸਨੈਸ਼ਨਲ ਆਪਰੇਸ਼ਨ ਦੀ ਗੱਲ ਹੋਈ ਆ, ਪਰ ਅਫਸੋਸ ਜੁਆਇੰਟ ਸਟੇਟਮੈਂਟ ਵਿੱਚ ਕੋਈ ਗੱਲਬਾਤ ਨਹੀਂ ਹੋਈ। ਇਹ ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ ਨੇ। ਹਾਂ, ਉਹਨਾਂ ਨੇ ਕਿਹਾ ਕਿ ਕਿਉਂਕਿ ਕੈਨੇਡੀਅਨ ਵੈਲਿਊ ਦੀ ਆਪਾਂ ਗੱਲ ਕਰਦੇ, ਕੈਨੇਡਾ ਅਫਗਾਨਿਸਤਾਨ ਨਹੀਂ ਹੈ, ਕੈਨੇਡਾ ਪਾਕਿਸਤਾਨ ਵੀ ਨਹੀਂ ਹੈ, ਕੈਨੇਡਾ ਇੰਡੀਆ ਵੀ ਨਹੀਂ ਹੈ, ਲੋਕੀ ਇੱਥੇ ਰਹਿ ਰਹੇ ਨੇ। ਇੰਡੀਆ ਦਾ ਮੀਡੀਆ, ਇੰਡੀਆ ਦਾ ਸਿਸਟਮ, ਜਦੋਂ ਤੁਸੀਂ ਦੇਖਦੇ ਹਾਂ ਕਿ ਉਹਨਾਂ ਦਾ ਵਰਲਡ ਲੈਵਲ 'ਤੇ ਫਰੀਡਮ ਆਫ ਪ੍ਰੈਸ 'ਤੇ ਕਿੱਥੇ ਦਾ ਨੰਬਰ ਆ, ਹਿਊਮਨ ਰਾਈਟਸ ਵਾਲਾ ਕਿੱਥੇ ਨੰਬਰ ਆ। ਇੱਥੇ ਤਾਂ ਆਪਾਂ ਵਾਰ-ਵਾਰ ਗੱਲਬਾਤ ਕਰਦੇ ਹਾਂ ਕਿ ਸਾਨੂੰ ਅਧਿਕਾਰ ਨੇ। ਹੁਣ ਇੱਕ ਗੱਲ ਪਿੱਛੇ ਜਿਹੇ ਆਹ ਦੇਖਦੇ ਹਾਂ ਕਿ ਅਮਰੀਕਾ ਸਰਕਾਰ ਦੇ ਸਲਾਹਕਾਰ ਅਤੇ ਭਾਰਤ ਅਮਰੀਕਾ ਸਬੰਧਾਂ ਦੇ ਮਾਹਰ ਐਸ਼ਲੀ ਟੈਲਸ ਨੂੰ ਜਾਸੂਸੀ ਦੇ ਦੋਸ਼ ਅਧੀਨ ਗ੍ਰਿਫਤਾਰ ਕੀਤਾ ਗਿਆ ਅਤੇ ਉਸ 'ਤੇ ਰਾਸ਼ਟਰੀ ਸੁਰੱਖਿਆ ਬਾਰੇ ਸੂਚਨਾ ਗੈਰ ਕਾਨੂੰਨੀ ਤਰੀਕੇ ਨਾਲ ਰੱਖਣ ਅਤੇ ਚੀਨੀ ਅਧਿਕਾਰੀ ਨਾਲ ਮਿਲਣ ਦੇ ਦੋਸ਼ ਲਗਾਏ ਗਏ ਨੇ। ਚੌਂਹਠ ਸਾਲਾ ਟੈਲਸ ਭਾਰਤ ਵਿੱਚ ਜਨਮਿਆ ਇੱਕ ਅਮਰੀਕੀ ਨਾਗਰਿਕ ਹੈ, ਜਿਸ ਨੇ ਭਾਰਤ ਅਮਰੀਕਾ ਸਬੰਧਾਂ 'ਤੇ ਲਿਖਿਆ ਅਤੇ ਕੰਮ ਕੀਤਾ। ਉਹ ਪਿਛਲੇ ਵੀਹ ਸਾਲਾਂ ਤੋਂ ਅਮਰੀਕਨ ਸਰਕਾਰ ਨੂੰ ਭਾਰਤ ਨਾਲ ਸਬੰਧਾਂ ਬਾਰੇ ਸਲਾਹ ਦਿੰਦਾ ਰਿਹਾ। ਅਮਰੀਕਾ ਅਧਿਕਾਰਤ think tank Carnegie Endowment for International Peace the website ਅਨੁਸਾਰ ਟੈਲਸ ਉੱਥੇ Tata Chair for Strategic Affairs ਦੇ ਸੀਨੀਅਰ ਸਹਾਇਕ ਵਜੋਂ ਦਰਜ ਹੈ। ਵਰਜੀਨੀਆ ਦੀ ਈਸਟਰਨ ਡਿਸਟ੍ਰਿਕਟ ਕੋਰਟ ਵਿੱਚ ਦਾਖਲ ਕੀਤੇ ਗਏ ਐਫੀਡੇਵਿਟ ਅਨੁਸਾਰ ਟੈਲਸ ਇਸ ਸਮੇਂ ਅਮਰੀਕਾ ਦੇ ਵਿਦੇਸ਼ ਵਿਭਾਗ ਲਈ ਬਿਨਾਂ ਤਨਖਾਹ ਦੇ ਸੀਨੀਅਰ ਸਲਾਹਕਾਰ ਵਜੋਂ ਕੰਮ ਕਰ ਰਿਹਾ ਸੀ। ਉਹ ਰੱਖਿਆ ਵਿਭਾਗ ਡੀ ਓ ਡੀ ਦੇ ਅੰਦਰਲੇ ਦਫ਼ਤਰ ਆਫਿਸ ਆਫ ਨੈਟ ਅਸੈਸਮੈਂਟ ਵਿੱਚ ਠੇਕੇਦਾਰ ਵੀ ਸੀ। ਸੋ ਇਸ ਨੂੰ ਜਾਸੂਸੀ ਦੇ ਕੇਸ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਉਹ ਦੋ ਹਜ਼ਾਰ ਅੱਠ ਵਿੱਚ ਅਮਰੀਕਾ ਤੇ ਭਾਰਤ ਵਿਚਕਾਰ ਹੋਏ ਮਹੱਤਵਪੂਰਨ ਪਰਮਾਣੂ ਸਮਝੌਤੇ ਸੰਬੰਧੀ ਵਾਰਤਾਵਾਂ ਵਿੱਚ ਵੀ ਮੁੱਖ ਮੁੱਖ ਭੂਮਿਕਾ ਨਿਭਾਉਂਦਾ ਰਿਹਾ। ਸੋ ਇਹ ਕੁਛ ਵੀ ਹੋ ਰਿਹਾ ਭਾਈ, ਬਹੁਤ ਕੁਝ ਹੋ ਰਿਹਾ। ਸੋ ਪੱਚੀ ਸਤੰਬਰ ਦੁਪਹਿਰੇ ਤਿੰਨ ਵਜੇ ਟੈਲਸ ਵਾਸ਼ਿੰਗਟਨ ਡੀਸੀ ਵਿੱਚ ਵਿਦੇਸ਼ ਵਿਭਾਗ ਦੀ ਇੱਕ ਇਮਾਰਤ ਵਿੱਚ ਦਾਖਲ ਹੋਇਆ। ਸੋ ਉੱਥੋਂ ਉਹਨਾਂ ਨੇ ਜੋ ਕੁਝ ਚੋਰੀ ਕੀਤਾ ਉਸ ਨੂੰ ਰੰਗੇ ਹੱਥੀਂ ਫੜ ਲਿਆ ਗਿਆ ਹੈ, ਗ੍ਰਿਫਤਾਰ ਕੀਤਾ ਗਿਆ। ਇਸ ਦੀਆਂ ਫੋਟੋਆਂ ਜੈ ਸ਼ੰਕਰ ਨਾਲ ਵੀ ਨੇ। ਸੋ ਚੀਨ ਦੇ ਲਈ ਜਾਸੂਸੀ ਕਰਦਾ ਸੀ। ਸੋ ਇਹ ਗੱਲਾਂ ਬਾਤਾਂ ਵੀ ਨੇ, ਬਹੁਤ ਕੁਝ ਅੱਗੇ ਆ ਰਿਹਾ, ਬਹੁਤ ਕੁਝ ਅੱਗੇ ਆਵੇਗਾ। ਨਿਖਿਲ ਗੁਪਤਾ ਦਾ ਕੇਸ ਵੀ ਨਵੰਬਰ ਦੇ ਪਹਿਲੇ ਹਫ਼ਤੇ ਕੋਰਟ ਵਿੱਚ ਪੇਸ਼ ਹੋਣਾ, ਹੋਰ ਵੀ ਤੱਥ ਅੱਗੇ ਆਉਣਗੇ ਸਾਹਮਣੇ। ਸੋ ਸਾਨੂੰ ਆਪਣੇ ਪੱਖ ਤੇ ਹੱਕ ਦੀ ਗੱਲਬਾਤ ਕਰਦੇ ਰਹਿਣਾ ਚਾਹੀਦਾ, ਵਿਚਾਰਦੇ ਰਹਿਣਾ ਚਾਹੀਦਾ। ਸਰਦਾਰ ਭੁਪਿੰਦਰ ਸਿੰਘ ਜੀ, ਇੱਕ ਅੱਧੇ ਮਿੰਟ 'ਚ ਕੁਝ ਹੋਰ ਕਹਿਣਾ ਚਾਹੁੰਦੇ, ਉਸ ਤੋਂ ਬਾਅਦ ਆਪਾਂ ਸਮਾਪਤ ਕਰੀਏ। ਧੰਨਵਾਦ ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਭਾਜੀ ਤੁਸੀਂ ਦੱਸਿਆ ਕਿ ਨਿਖਿਲ ਗੁਪਤੇ ਦੀ ਜਿਹੜੀ ਟਰਾਇਲ ਚੱਲ ਰਹੀ ਆ, ਜੁਡੀਸ਼ਰੀ ਜਿਹੜਾ ਇੱਕ ਚੌਥਾ ਪਿਲਰ ਆ ਕਿਸੇ ਵੀ ਸਟੇਟ ਦਾ, ਕਿਸੇ ਵੀ ਡੈਮੋਕ੍ਰੈਟਿਕ ਸਟੇਟ ਦਾ, ਜਿੱਥੇ ਰਿਪਬਲਿਕ ਆ, ਡੈਮੋਕ੍ਰੈਟਿਕ ਵੈਲਿਊਜ਼ ਆ।
ਹੂੰ ਹੂੰ
ਇੱਕ ਮੈਂ ਤੁਹਾਨੂੰ ਗੱਲ ਦੱਸ ਦਿਆਂ ਕਿ ਅਮਰੀਕਨ ਵਾਰ ਆਫ ਇੰਡੀਪੈਂਡੈਂਸ ਤੇ ਜਿਹੜਾ ਰੈਬੈਲੀਅਨ ਜਨਰਲ ਸੀ ਵਾਸ਼ਿੰਗਟਨ, ਜਾਰਜ ਵਾਸ਼ਿੰਗਟਨ, ਉਹਨੇ ਜਿਹੜੇ ਲੋਕਾਂ ਨੂੰ ਕਾਲ ਦਿੱਤੀ ਸੀ ਉਹਦੇ ਵਿੱਚੋਂ ਇਹ ਸੀਗੀ ਕਿ ਤੁਸੀਂ ਟੈਕਸੇਸ਼ਨ ਜਿਹੜੀ ਤੁਹਾਡੇ ਤੇ ਵਧਾਈ ਜਾ ਰਹੀ ਆ ਵਿਦਆਊਟ ਰੈਪਰੈਜ਼ੈਂਟੇਸ਼ਨ, ਉਹਦੇ ਤੇ ਕੁਛ ਕਹਿਣਾ ਚਾਹੁੰਦੇ ਆ ਜਾਂ ਬੋਲਣਾ ਚਾਹੁੰਦੇ ਆ। ਇਹ ਉਹਨੇ ਇੱਕ ਡਰਾਈਵਿੰਗ ਮੁੱਦਾ ਬਣਾਇਆ ਸੀ। ਲੇਕਿਨ ਉਹ ਇੱਕ ਰੈਗ ਟੈਗ ਰੈਬੈਲੀਅਨ ਸੀਗਾ ਗੁਰੀਲਾ ਫੋਰਸ ਦਾ, ਉਹ ਬ੍ਰਿਟਿਸ਼ ਦੀ ਫੌਜ ਵਾਂਗੂ ਇੱਕ ਰੈਗੂਲਰ ਫੌਜ ਨਹੀਂ ਸੀ ਔਰ ਉਹ ਜੰਗ ਉਹਨਾਂ ਨੇ ਜਿੱਤਣੀ ਵੀ ਨਹੀਂ ਸੀ। ਉਹਦੇ ਵਿੱਚ ਥੋੜ੍ਹਾ ਬਹੁਤ ਇੰਗਲੈਂਡ ਦੀ ਨਰਮੀ ਵੀ ਸੀ ਔਰ ਫਰਾਂਸ ਦੀ ਇਮਦਾਦ ਵੀ ਸੀਗੀ। ਇਹ ਗੱਲ ਯਾਦ ਰੱਖੀ ਜਾਏ ਕਿ ਉਸ ਵੇਲੇ ਨਪੋਲੀਅਨ ਦੀ ਜੰਗ ਜਿਹੜੀ ਆ ਉਹ ਲੜ ਕੇ ਇੰਗਲੈਂਡ ਇੱਧਰ ਆਪਣੇ ਮੇਰਾ ਖਿਆਲ ਉਸ ਵੇਲੇ ਚੱਲ ਰਹੀ ਸੀ, ਜਾਂ ਮੈਂ ਥੋੜ੍ਹਾ ਜਿਹਾ ਇਹਦੇ 'ਚ ਮੈਨੂੰ ਹੁਣ ਕਲੈਰਿਟੀ ਨਿਕਲ ਨਹੀਂ ਰਹੀ ਮਾਈਂਡ 'ਚੋਂ।
ਹੂੰ
ਲੇਕਿਨ ਜਿਹੜੀ ਮੈਂ ਤੁਹਾਨੂੰ ਇਹ ਗੱਲ ਤਾਂ ਕਰ ਰਿਹਾ ਇੱਥੇ ਇਸ ਸੰਦਰਭ ਦੇ ਵਿੱਚ ਵੀ ਅੱਜ ਜਿਹੜੀ ਸਿੱਖ ਆਪਣੀ ਹੋਂਦ ਦੀ, ਆਪਣੇ ਸਰਕਾਰੇ ਖਾਲਸਾ ਜੀ, ਆਪਣੇ ਸਰਕਾਰੇ ਖਾਲਸਾ ਦਾ ਜਿਹਦੇ ਬਾਰੇ ਬ੍ਰਿਟ ਬੀਬੀਸੀ ਦੇ ਵਿੱਚ ਬ੍ਰਿਟਿਸ਼ ਗਵਰਨਮੈਂਟ ਨੇ ਕਿਹਾ ਵੀ ਸਿੱਖ ਆਪਣੇ ਬੱਚਿਆਂ ਨੂੰ ਸਰਕਾਰੇ ਖਾਲਸਾ ਬਾਰੇ ਪੜ੍ਹਾਉਣ, ਕਿਉਂਕਿ ਉਹ ਸਿੱਖਾਂ ਦੇ ਇਤਿਹਾਸ ਦਾ ਹਿੱਸਾ, ਸਿੱਖਾਂ ਦੀ ਵਿਰਾਸਤ ਦਾ ਹਿੱਸਾ ਆ। ਆਪਣੀ ਵਿਰਾਸਤ, ਆਪਣੇ ਇਤਿਹਾਸ ਤੋਂ ਕੋਈ ਬੰਦਾ ਇਹ ਕਹੇ ਵੀ ਇਹਨੂੰ ਹੱਥ ਨਾ ਲਾਓ, ਤੇਜ਼ਾਬੀ ਆ, ਗੱਲ ਨਾ ਕਰੋ, ਉਹਦੇ ਨਾਲੋਂ ਘਟੀਆ ਬੰਦਾ ਕੋਈ ਨਹੀਂ ਹੋ ਸਕਦਾ। ਔਰ ਸਿੱਖਾਂ ਦਾ ਆਪਣੇ ਰਾਜ ਦੀ ਮੰਗ ਕਰਨਾ ਕਿਸੇ ਵੀ ਤਰ੍ਹਾਂ ਦੇ ਨਾਲ ਉਹ ਗੈਰ ਸੰਵਿਧਾਨਕ ਜਾਂ ਉਹ ਜੀ ਇਹ ਵੱਖਵਾਦ ਇਹ ਨਹੀਂ ਆ। ਇਹ ਗੱਲ ਸਾਨੂੰ ਮੰਗਣ ਦੱਸਣੀ ਚਾਹੀਦੀ ਵੀ ਅਸੀਂ ਰੀਐਸਟੈਬਲਿਸ਼ ਕਰਨਾ ਚਾਹੁੰਦੇ ਹਾਂ ਉਹ ਚੀਜ਼ ਜਿਹੜੀ ਪਹਿਲਾਂ ਮੌਜੂਦ ਸੀ। ਭਾਰਤ ਸਿੱਖਾਂ ਦੇ ਵਿੱਚ ਖੌਫ ਦਾ ਖੌਫ ਦਾ ਖੌਫ ਕਿਉਂ ਕਰਾਇਆ ਜਾਂਦਾ ਕਿਸੇ ਬੰਦੇ ਨੂੰ?
ਇੰਟੀਮੀਡੇਟ ਕਿਉਂ ਕੀਤਾ ਜਾਂਦਾ, ਫੀਅਰਫੁਲ ਉਹਨੂੰ ਡਰਾਇਆ ਕਿਉਂ ਜਾਂਦਾ? ਡਰਾਇਆ ਇਸ ਕਰਕੇ ਜਾਂਦਾ ਕਿ ਉੱਤੇ ਕੰਟਰੋਲ ਕਰਨ ਲਈ, ਉਹਦੇ ਤੇ ਨੱਥ ਪਾਉਣ ਦੇ ਲਈ, ਉਹਨੂੰ ਇਹ ਸਮਝਾਉਣ ਦੇ ਲਈ ਵੀ ਚੁੱਪ ਕਰਕੇ ਸਿਰ ਨੀਵੇਂ ਕਰਕੇ ਜੀਓ। ਦਰਬਾਰ ਸਾਹਿਬ ਤੇ ਫੌਜ ਕਿਉਂ ਚੜਾਈ ਜਾਂਦੀ ਆ? ਸਾਰੀ ਕੌਮ ਦੇ ਵਿੱਚ ਇੱਕ ਜਿਹੜਾ ਅਹਿਸਾਸੇ ਕਮਤਰੀ, ਇਨਫੀਰੀਅਰਿਟੀ ਕੰਪਲੈਕਸ, ਪਰ ਜੋ ਇਤਿਹਾਸ ਗੁਰੂਆਂ ਨੇ ਪੜ੍ਹਾਇਆ, ਪਰ ਉੱਥੇ ਮੁੰਡੇ ਰੁਕੇ ਨਹੀਂ। ਮੈਂ ਉਦੋਂ ਉੱਥੇ ਹੀ ਸੀਗਾ, ਉਹਨਾਂ ਨੇ ਰਿਬੈਲੀਅਨ ਕੀਤਾ, ਡੈਮੋਕ੍ਰੈਟਿਕ ਤਰੀਕੇ ਨਾਲ ਵੀ ਕੀਤਾ, ਜਿਹੜੀਆਂ ਨੌ ਐਮਪੀ ਦੀ ਚੋਣਾਂ ਦੇ ਵਿੱਚ ਵੀ ਕੀਤਾ। ਤੇ ਜਿਹੜਾ ਯੂਨਾਈਟਿਡ ਨੇਸ਼ਨਸ ਦੀ ਹੁਣ ਮੈਨੂੰ ਕਲੌਜ਼ ਯਾਦ ਨਹੀਂ ਆ, ਜਿਹਦੇ ਵਿੱਚ ਮੇਰੇ ਖਿਆਲ ਉੱਨੀ ਸੌ ਇਕਹੱਤਰ 'ਚ ਲਿਆਂਦੀ ਗਈ ਵੀ ਜੇ ਕੋਈ ਤੁਹਾਡੇ ਤੇ ਚੜ੍ਹੀ ਆਵੇ, ਜਿਸ ਤਰ੍ਹਾਂ ਭਾਰਤ ਦੀ ਢਾਈ ਡਿਵੀਜ਼ਨ ਫੌਜ ਦਰਬਾਰ ਸਾਹਿਬ ਤੇ ਚੜ੍ਹੀ, ਤੇ ਉਸ ਵੇਲੇ ਜਿਹੜਾ ਤੁਸੀਂ ਆਪਣੇ ਡਿਫੈਂਸ ਲਈ ਜੇ ਹਥਿਆਰ ਵੀ ਚੱਕਦੇ ਆ, ਉਹਨੂੰ ਵੀ ਯੂਨਾਈਟਿਡ ਨੇਸ਼ਨਸ ਲੈਜੀਟੀਮੇਟ ਦਿੰਦਾ। ਹੁਣ ਤਾਂ ਰੈਫਰੈਂਡਮ ਤੋਂ ਬਾਅਦ ਤੇ ਬਿਲਕੁਲ ਹੀ ਵੱਖਰੀ ਗੱਲ ਆ।
ਹੂੰ ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਸਾਡੀ ਕੌਮ ਨੂੰ ਸਮਝ ਆਉਣੀਆਂ ਚਾਹੀਦੀਆਂ ਔਰ ਮੀਡੀਆ 'ਚ ਡਿਸਕਸ ਹੋਣੀਆਂ ਚਾਹੀਦੀਆਂ। ਬੇਸ਼ੱਕ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ ਵੀਰ ਸੁਣਦੇ ਨੇ ਔਰ ਸਾਨੂੰ ਯਾਦ ਹੋਣਾ ਵੀ ਸਾਡਾ ਅੱਜ ਦੀ ਆਵਾਜ਼ ਟੀਵੀ ਜਿਹੜਾ ਰੇਡੀਓ ਚੈਨਲ ਸੀ, ਉਹਨਾਂ ਨੂੰ ਉਹਨੂੰ ਉਹਨਾਂ ਨੇ ਉਡਾਇਆ। ਸੋ ਅਸੀਂ ਆਪਣੇ ਸੁਣਨ ਵਾਲੇ ਸਰੋਤਿਆਂ ਨੂੰ, ਜਿੱਥੇ ਵੀ ਵੀਰ ਸੁਣਦੇ ਨੇ, ਸਾਰੇ ਬੜੇ ਧਿਆਨ ਦੇ ਨਾਲ।
ਆ ਜਿਹੜੀ ਬਿਲਕੁਲ ਆਪਾਂ YouTube ਦੀ ਗੱਲਬਾਤ ਕਰਦੇ ਹਾਂ। ਅੱਜ ਦੀ ਆਵਾਜ਼ ਡੂ ਅੱਜ ਦੀ ਆਵਾਜ਼ ਟੋਰਾਂਟੋ YouTube ਸਾਰਾ ਚੱਲਦਾ, ਫੇਸਬੁੱਕ, ਇੰਸਟਾਗ੍ਰਾਮ ਅਤੇ ਸੋਸ਼ਲ ਮੀਡੀਆ ਤੁਸੀਂ ਆਈ ਪੀ ਟੀ ਵੀ 'ਤੇ ਵੀ ਜਾ ਕੇ ਦੇਖ ਸਕਦੇ ਹੋ। ਇੱਕ ਉਦਾਹਰਨ ਆਪਾਂ ਦੇ ਕੇ ਸਮਾਪਤੀ ਕਰੀਏ ਸਰਦਾਰ ਭੁਪਿੰਦਰ ਸਿੰਘ ਜੀ, ਟੋਰਾਂਟੋ ਵਿੱਚ ਪੰਜਾਬ ਨੂੰ ਜਾਣ ਵਾਲੇ ਪੰਜਾਬ ਦੇ ਵਾਸੀ, ਤੁਸੀਂ ਸਿੱਖ ਹੋ, ਖਾਲਿਸਤਾਨੀ ਹੋ, ਹਿੰਦੂ ਹੋ, ਮੁਸਲਮਾਨ ਹੋ, ਕ੍ਰਿਸਚੀਅਨ ਹੋ, ਕਾਮਰੇਡ ਹੋ, ਕਾਂਗਰਸੀ ਹੋ, ਬੀਜੇਪੀ ਵਾਲੇ ਹੋ, ਗੱਲ ਧਿਆਨ ਨਾਲ ਸੁਣਿਓ, ਇੱਕ ਨੋਟ ਕਰ ਲਿਓ ਗੱਲ। ਅੰਮ੍ਰਿਤਸਰ ਤੋਂ ਅੰਮ੍ਰਿਤਸਰ ਜਾਣ ਵਾਲੀ ਜਿਹੜੀ ਟੋਰਾਂਟੋ ਤੋਂ ਇਟਾਲੀਅਨ ਏਅਰਲਾਈਨ ਮੇਰੇ ਖਿਆਲ 'ਚ ਇੱਕ ਦਿਨ ਹਫ਼ਤੇ 'ਚ ਜਾਂਦੀ ਸੀ ਅੰਮ੍ਰਿਤਸਰ, ਹਾਂਜੀ, ਉਹ ਬੰਦ ਹੋਣ ਜਾ ਰਹੀ ਹੈ, ਬੰਦ ਹੋਣ ਜਾ ਰਹੀ ਹੈ, ਕਹਿੰਦੇ ਉੱਥੇ ਸੇਫਟੀ ਸੁਰੱਖਿਆ ਵਾਲਾ ਮੁੱਦਾ। ਹੁਣ ਜਦੋਂ ਤਾਲਿਬਾਨ ਦਾ ਵਿਦੇਸ਼ ਮੰਤਰੀ ਮੁਤੱਕੀ ਭਾਰਤ ਜਾਂਦਾ, ਇੱਕ ਬੜਾ ਸਾਜ਼ਿਸ਼ ਘਾੜਾ, ਇੱਕ ਜਿਸ ਨੂੰ ਯੂਨਾਈਟਿਡ ਨੇਸ਼ਨ ਨੇ ਅਤੇ ਬਹੁਤ ਸਾਰੇ ਦੇਸ਼ਾਂ ਨੇ ਅਜੇ ਤੱਕ ਮਾਨਤਾ ਨਹੀਂ ਦਿੱਤੀ, ਸਿਰਫ ਰਸ਼ੀਆ ਨੇ ਦਿੱਤੀ। ਉਸ ਤੋਂ ਬਾਅਦ ਜਿਹੜਾ ਉੱਥੇ ਜਾਣ ਦੀ ਉਹਨੂੰ ਆਗਿਆ ਮਿਲੀ, ਨੋ ਫਲਾਈ ਲਿਸਟ ਦੇ ਵਿੱਚ ਵੀ ਸੀ, ਅੱਤਵਾਦੀ ਵੀ ਉਹਨੂੰ ਐਲਾਨਿਆ ਹੋਇਆ ਸੀ। ਉਹ ਉੱਥੇ ਜਾਂਦਾ, ਉਹਨੂੰ ਬੜਾ welcome ਕਿਹਾ, ਹੋਰ ਵੀ ਉਹਦੇ ਨਾਲ ਡੈਲੀਗੇਸ਼ਨ ਜਾਂਦੇ ਨੇ। ਉਹ ਜਦੋਂ ਅੰਮ੍ਰਿਤਸਰ ਜਾਂਦਾ ਜਾਂ ਉੱਥੋਂ ਦੇ ਸਿਸਟਮ ਨੇ, ਉਹਨਾਂ ਨੇ, ਅਧਿਕਾਰੀਆਂ ਨੇ, ਭਾਰਤੀ ਸਰਕਾਰ ਨੇ ਅੰਮ੍ਰਿਤਸਰ ਤੋਂ ਕੰਧਾਰ ਜਾਣ ਵਾਲੀ ਏਅਰਲਾਈਨ ਜਾਣੀ ਚਾਲੂ ਕਰ ਲਈ ਹੈ, ਪਰ ਇਹ ਬੰਦ ਕੀਤੀਆਂ ਜਾ ਰਹੀਆਂ ਨੇ। ਪਿਛਲੇ ਦਿਨ ਹੀ ਆਪਾਂ ਨੂੰ ਚੇਤਾ ਹੋਣਾ ਕਿ ਨਨਕਾਣਾ ਸਾਹਿਬ ਦੇ ਜਾਣ ਵਾਲੇ ਜਿਹੜੇ ਸ਼ਰਧਾਲੂ ਸਨ ਉਹਨਾਂ ਨੂੰ ਵੀ ਬੰਦ ਕੀਤਾ ਗਿਆ ਸੀ, ਬਾਅਦ ਵਿੱਚ ਉਹਨਾਂ ਨੂੰ ਉੱਥੇ ਆਗਿਆ ਦੇ ਦਿੱਤੀ। ਫਿਰ ਜਿਹੜੇ ਉੱਥੇ ਮੈਂਬਰ ਪਾਰਲੀਮੈਂਟ ਨੇ ਬੋਲ ਰਹੇ ਨੇ ਜੀ ਪਾਕਿਸਤਾਨ ਵਾਲੇ ਜਿਹੜਾ ਵਾਹਗਾ ਬਾਰਡਰ ਨਹੀਂ ਖੋਲ੍ਹਦੇ, ਜਦ ਕਿ ਇਹ ਹੁਣ ਇੱਕ ਨਵਾਂ ਮੁੱਦਾ ਆ ਰਿਹਾ। ਇਹਨਾਂ ਗੱਲਾਂ ਦਾ ਸਾਨੂੰ ਵਿਚਾਰਦੇ ਰਹਿਣਾ ਚਾਹੀਦਾ ਹੈ ਕਿਉਂਕਿ ਇਹ ਤੁਹਾਡੇ ਅਤੇ ਸਾਡੇ ਮੁੱਦੇ ਨੇ।
ਤੁਹਾਨੂੰ ਕਿਹੜਾ ਕੰਮ ਕਰਨ ਦੀ ਅਧਿਕਾਰ ਹਨ ਤੇ ਕਿਹੜਾ ਕੰਮ ਤੁਸੀਂ ਕਰ ਸਕਦੇ ਹੋ? ਕੀ ਤੁਸੀਂ ਪੰਜਾਬ ਦੇ ਪੱਖ ਵਿੱਚ ਹੋ ਜਾਂ ਹੱਕ ਵਿੱਚ ਹੋ, ਜਾਂ ਫਿਰ ਦਿੱਲੀ ਦੀ ਗੁਲਾਮੀ ਦੀ ਦਲਦਲ ਵਿੱਚ ਰਹਿਣ ਦੇ ਹੱਕ ਵਿੱਚ? ਇਹ ਤੁਹਾਡੀ ਮਰਜ਼ੀ ਹੈ। ਮੈਂ ਤਾਂ ਇੱਕ ਛੋਟੀ ਜਿਹੀ ਉਦਾਹਰਨ ਦਿੱਤੀ, ਹੋਰ ਵੀ ਬਹੁਤ ਸਾਰੇ ਮੁੱਦੇ ਨੇ। ਤੁਸੀਂ ਪੰਜਾਬ ਦੀ ਕੋਈ ਹੜ੍ਹ ਪੀੜਤਾਂ ਦੀ, ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਪਿੰਡਾਂ ਨੇ ਆਪਣੇ ਪਿੰਡਾਂ ਨੂੰ ਅਡੋਪਟ ਕਰਨਾ ਚਾਹੁੰਦੇ ਹੋ, ਚਲੋ ਖਾਲਿਸਤਾਨ ਦੀ ਗੱਲ ਆਪਾਂ ਪਿੱਛੇ ਵੀ ਛੱਡ ਦਈਏ, ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ। ਇੰਨੇ ਲੋਕ ਬਾਹਰ ਬੈਠੇ ਨੇ, ਉਹ ਤਾਂ ਜਦੋਂ ਖਾਲਿਸਤਾਨ ਬਣਦਾ ਜਾਂ ਇਸ਼ੂ ਆਉਂਦਾ, ਉਹ ਤਾਂ ਕੁਝ ਮਹੀਨਿਆਂ ਸਾਲਾਂ ਵਿੱਚ ਹੀ ਪੰਜਾਬ ਨੂੰ ਦਸ ਗੁਣਾ ਦਸ ਗੁਣਾ ਬੈਟਰ ਕਰ ਦੇਣਗੇ ਇੱਕ ਵੱਖਰੇ ਦੇਸ਼ ਨੂੰ। ਅਖੀਰ 'ਤੇ ਇੱਕ ਮਿੰਟ 'ਚ ਸਰਦਾਰ ਭੁਪਿੰਦਰ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ? ਆਪਾਂ ਸਮਾਪਤੀ ਕਰੀਏ ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਮੁੱਤਕੀ ਸਾਹਿਬ ਜਿਹੜੇ ਤਾਲਿਬਾਨ ਦੇ ਫੋਰਨ ਮਿਨਿਸਟਰ ਨੇ, ਪਰ ਤੁਹਾਨੂੰ ਸ਼ਾਇਦ ਯਾਦ ਹੋਵੇ ਬੀਬੀਸੀ ਨੇ ਜਿਹੜਾ ਗੁਜਰਾਤ ਦੀ ਗੱਲ ਕੀਤੀ ਸੀਗੀ ਜਦੋਂ ਵੀਜ਼ਾ ਬੈਨ ਸੀ, ਸੋ ਇਹ ਵੀ ਤਕਰੀਬਨ ਉਹਨਾਂ ਦੇ ਨਾਲ ਦੇ ਜਿਹੜੇ ਪ੍ਰਾਈਮ ਮਿਨਿਸਟਰ ਦੇ ਆਫਿਸ 'ਚ ਬੈਠੇ ਆ ਜਾਂ ਜਿਹੜਾ ਹੋਮ ਮਿਨਿਸਟਰ ਅਮਿਤ ਸ਼ਾਹ ਆ, ਇਹ ਵੀ ਸਾਰੇ ਇਹਨਾਂ ਦੇ ਲੈਵਲ ਦੇ ਹੀ ਆ, ਥੋੜੇ ਕੱਪੜੇ ਸਾਫ਼ ਪਾ ਲੈਂਦੇ ਆ ਤੇ ਇਹ ਯੂ ਐਸ ਕਾਂਗਰਸ ਨੂੰ ਵੀ ਐਡਰੈਸ ਕਰ ਲੈਂਦੇ ਆ।
ਹੂੰ ਹੂੰ ਨਾਲੇ ਸੰਘੀਆਂ ਤੇ ਤਾਲਿਬਾਨ ਦਾ ਮੇਲ ਦੇਖੋ। ਹਾਂਜੀ
ਬਿਲਕੁਲ ਬਿਲਕੁਲ, ਇਹ ਜਿਹੜਾ ਬੜਾ ਨੈਚੁਰਲ ਮੇਲ ਆ, ਪਰ ਮੈਨੂੰ ਲੱਗਦਾ ਬੜਾ ਕਾਫੀ ਨੈਚੁਰਲ ਆ ਕਿਉਂਕਿ ਦੋਨੋਂ ਪਾਸੇ ਇੱਕੋ ਤਰ੍ਹਾਂ ਦਾ ਹੀ ਹਿਸਾਬ ਆ। ਤੇ ਦੂਸਰੀ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ ਵੀ ਸਾਡਾ ਇਹ ਚੈਨਲ ਜਿਹੜਾ ਪਿੱਛੇ ਚੱਲਦਾ ਸੀਗਾ ਅੱਜ ਦੀ ਆਵਾਜ਼ ਟੀਵੀ, ਸੋ ਅਸੀਂ ਕਈ ਸੱਜਣਾਂ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਵੀ ਉਹ ਚੈਨਲ ਜਿਹੜਾ ਆ ਉਹ ਉਡਾ ਦਿੱਤਾ ਗਿਆ ਆ YouTube ਵੱਲੋਂ, ਲੇਕਿਨ ਅਸੀਂ ਨਵਾਂ ਜਿਹੜਾ ਨਾਂ ਸੁਖਦੇਵ ਭਾਜੀ ਤੁਹਾਨੂੰ ਪਤਾ ਅੱਜ ਦੀ ਆਵਾਜ਼ ਟੀਵੀ ਆ, ਉਹਨੂੰ ਤੁਸੀਂ ਅੱਜ ਦੀ ਆਵਾਜ਼ ਟੋਰਾਂਟੋ,
ਟੋਰਾਂਟੋ ਨਹੀਂ, ਉਹਦਾ ਨਾਂ ਜੀ ਅੱਜ ਦੀ ਆਵਾਜ਼ ਟੋਰਾਂਟੋ। ਹਾਂਜੀ, ਤੁਸੀਂ ਉਹ ਦੇਖ ਦੇਖ ਸਕਦੇ ਹੋ, ਉਸ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਅੱਜ ਦੀ ਆਵਾਜ਼ ਟੋਰਾਂਟੋ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ, ਤੁਸੀਂ ਇਹਨੂੰ ਲਾਈਕ ਕਰੋ ਤੇ ਆਪਣਾ ਕਮੈਂਟ ਵੀ ਦਿਓ ਜੇ ਤੁਹਾਡਾ ਕੋਈ ਸੁਝਾਅ ਆ।
Thank you ਜੀ। ਆਪਾਂ ਫਤਿਹ ਸਾਂਝੀ ਕਰੀਏ।
ਪਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ।